Punjab, Haryana, Himachal ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਸ਼ੈਲੇਸ਼ ਕੁਮਾਰ। ਅਸੀਂ ਅੱਜ ਮੌਜੂਦ ਹੈ ਨਵਾਂਸ਼ਹਿਰ ਦੇ ਨੇੜਲੇ ਪਿੰਡ ਸ਼ਕੌਹਪੁਰ ਵਿਖੇ। ਇੱਕ ਪ੍ਰੋਗਰਾਮ ਲੈ ਕੇ ਆਏ ਪਿੰਡਾਂ ਦੀ ਸੱਥ। ਅਸੀਂ ਉਸ ਲੈ ਕੇ ਇੱਥੇ ਪਹੁੰਚੇ ਪਿੰਡਾਂ। ਤੁਸੀਂ ਦੇਖ ਸਕਦੇ ਹੋ ਪਿੰਡ ਦੇ ਜਿਹੜੇ ਲੋਕ ਨੇ, ਤੁਹਾਨੂੰ ਤਸਵੀਰ ਦਿਖਾਣੇ, ਪਿੰਡ ਦੇ ਲੋਕ, ਪਿੰਡ ਦੇ ਜਿਹੜੇ ਬਜ਼ੁਰਗ ਨੇ, ਪਿੰਡ ਦੇ ਮਹਿਲਾਵਾਂ ਨੇ, ਪਿੰਡ ਦੇ ਲੋਕ ਨੇ, ਨੌਜਵਾਨ ਸਾਰੇ ਪਹੁੰਚ ਚੁੱਕੇ। ਤੁਹਾਨੂੰ ਦੱਸੀਏ ਕਿ ਕੁਝ ਲੋਕ ਬੈਠੇ ਨੇ, ਆਪਾਂ ਗੱਲ ਕਰਨਾ ਚਾਹੁੰਦੇ ਕਿ ਉਹ ਕੀ ਕਹਿਣਾ ਚਾਹੁੰਦੇ। ਪਿੰਡਾਂ ਦੀ ਸੱਥ, ਪਿੰਡਾਂ ਦੀ ਸੱਥ ਪ੍ਰੋਗਰਾਮ ਲੈ ਕੇ ਸਾਡੇ ਕੋਲ ਮੌਜੂਦ ਨੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਸਰਪੰਚ ਹੋ, ਤੁਸੀਂ ਨੌਜਵਾਨ ਵੀ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ 'ਤੇ ਕੀ ਵਿਕਾਸ ਹੋ ਚੁੱਕਿਆ, ਤੁਸੀਂ ਕੀ ਵਿਕਾਸ ਕਰੋਗੇ, ਤੁਹਾਡੀ ਸੋਚ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡਾ ਸਾਡੇ ਪਿੰਡ ਪਹੁੰਚਣ ਤੇ ਸਵਾਗਤ ਕਰਦਾ ਹਾਂ। ਤੇ ਵਿਕਾਸ ਪਹਿਲਾਂ ਤਾਂ ਸਾਡੇ ਪਿੰਡ 'ਚ ਕਾਫੀ ਪਹਿਲਾਂ ਨਾਲੋਂ ਤਾਂ ਬਹੁਤ ਅੱਗੇ ਕੰਮ ਹੋ ਚੁੱਕੇ ਆ। ਜਿਹੜੇ ਰਹਿੰਦੇ ਕੰਮ ਬੜੇ ਘੱਟ ਆ। ਉਹਦੇ ਵਿੱਚ ਕੰਮ ਕਰਨ ਲਈ ਪਹਿਲਾਂ ਤਾਂ ਸਾਨੂੰ ਇਕਜੁੱਟ ਹੋਣਾ ਜ਼ਰੂਰਤ ਆ। ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਨੂੰ ਇਕੱਠੇ ਹੋ ਕੇ ਫਿਰ ਆਪਾਂ ਕਿਸੇ ਵੀ ਕੰਮ ਲਈ ਆਪਣਾ ਵਿੱਚ ਰਹਿ ਨਹੀਂ ਸਕਦਾ, ਸਾਰੇ ਕੰਮ ਮੁਕੰਮਲ ਹੋ ਸਕਦੇ ਆ। ਤੇ ਉਹਦੇ ਲਈ ਸਰਕਾਰ ਨੇ ਵੀ ਬੜੇ ਉਪਰਾਲੇ ਕੀਤੇ ਆ ਬਈ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਆ। ਤੇ ਦੂਸਰੀ ਸਾਨੂੰ ਇਹ ਆ ਬਈ ਜਿੱਦਾਂ ਕਿ ਆਪਣੇ ਨੌਜਵਾਨੀ ਨੂੰ ਸਾਂਭਣ ਲਈ ਸਰਕਾਰ ਨੇ ਬਹੁਤ ਵੱਡੇ ਉਪਰਾਲੇ ਕੀਤੇ ਆ, ਜਿਵੇਂ ਹੁਣ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੀ ਅਸੀਂ ਸਰਕਾਰ ਦਾ ਪੂਰਾ ਸਾਥ ਦਿੱਤਾ। ਤੇ ਹੋਰ ਅੱਗੇ ਵੀ ਨੌਜਵਾਨੀ ਦੇ ਨਾਲ ਨਾਲ ਸਾਨੂੰ ਬੱਚਿਆਂ ਨੂੰ ਸਾਂਭਣ ਲਈ ਬਹੁਤ ਜ਼ਿਆਦਾ ਉਹਨਾਂ ਨੂੰ ਪ੍ਰੇਰਣਾ ਦੇਣ ਲਈ ਬਹੁਤ ਜ਼ਿਆਦਾ ਜ਼ਰੂਰਤ ਆ, ਜਿਹਦੇ ਲਈ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ 5 ਸਾਲ ਤੋਂ 14 ਸਾਲ ਦੇ ਬੱਚੇ ਆ, ਉਹਨਾਂ ਨੂੰ ਵੱਖਰੀ ਅਕੈਡਮੀ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਤੇ ਸਹੀ ਗਲਤ ਦੇ ਫੈਸਲੇ ਕਰਨ ਦੇ ਲਈ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਵੀ ਉਹਨਾਂ ਲਈ ਕੀ ਸਹੀ ਆ ਤੇ ਕੀ ਗਲਤ ਆ।
ਯਾਨੀ ਜਾਗਰੂਕ ਕਰਨ ਲਈ।
ਜਾਗਰੂਕ ਕਰਨ ਲਈ, ਹਾਂਜੀ।
ਕਿਸ ਤਰ੍ਹਾਂ ਜਾਗਰੂਕ ਕਰਨ ਲਈ?
ਜਾਗਰੂਕ ਲਈ ਜਿਹੜੇ ਆਪਣੇ ਸੰਸਾਰ ਦੇ ਵਿੱਚ ਚੰਗਿਆਈਆਂ ਬੁਰਾਈਆਂ, ਇਹਦੇ ਲਈ ਬੱਚੇ ਅਵੇਅਰ ਨਹੀਂ ਹੈਗੇ ਜੀ।
ਜਾਣਕਾਰੀ ਚਾਹੀਦੀ।
ਜਾਣਕਾਰੀ ਦੇਣ ਲਈ ਆਪਾਂ ਪਹਿਲਾਂ ਤੋਂ ਹੀ ਬੱਚਿਆਂ ਨੂੰ ਅਵੇਅਰ ਕਰਾਂਗੇ, ਜਾਣਕਾਰੀ ਦੇਵਾਂਗੇ, ਤਾਂ ਕਿ ਉਹ ਨੌਜਵਾਨੀ ਦੇ ਵਿੱਚ ਜਾ ਕੇ ਗਲਤ ਕਦਮ ਨਾ ਕੋਈ ਚੱਕਣ। ਮਤਲਬ ਜੇ ਪਹਿਲਾਂ ਤੋਂ ਹੀ ਆਪਣੇ ਉਹ ਅਵੇਅਰ ਹੋਊਗੇ ਤਾਂ ਵਧੀਆ ਸਿਹਤ ਨੀਂਹ 'ਤੇ ਚੱਲ ਕੇ ਵਧੀਆ ਕੰਮ ਕਰੂਗੇ, ਵਧੀਆ ਪੜ੍ਹ ਲਿਖ ਕੇ ਤੇ ਆਪਣਾ ਕੰਮ ਅੱਗੇ ਕਰ ਸਕਦੇ ਆ। ਤੇ ਉਹਦੇ ਲਈ ਆਪਾਂ ਮਤਲਬ ਜੇ ਹੁਣ ਆਪਾਂ ਨੌਕਰੀ ਦੇ ਲਈ ਵੀ ਆਪਾਂ ਰੁਜ਼ਗਾਰ ਜਿਹੜਾ ਪੈਦਾ ਕਰਨਾ, ਉਹਦੇ ਲਈ ਵੀ ਆਪਾਂ ਨੂੰ ਆਪਣੇ ਆਪ ਨੂੰ ਵੀ ਕੁਛ ਕਰਨਾ ਪੈਣਾ, ਕਿਉਂਕਿ ਪੰਜਾਬ ਦੇ ਵਿੱਚ 13,000 ਪਿੰਡ ਆ, ਮੈਨੂੰ ਲੱਗਦਾ ਜੀ ਤਕਰੀਬਨ 4000 ਵਾਰਡ ਆ ਜੀ। ਸਰਕਾਰ ਕੋਲ ਤਕਰੀਬਨ 5000 ਸਰਕਾਰੀ ਨੌਕਰੀ ਆ, ਤਾਂ ਸਰਕਾਰ ਲਈ ਵੀ ਇਹ ਸੰਭਵ ਨਹੀਂ ਹੈਗਾ ਵੀ ਸਾਰਿਆਂ ਨੂੰ ਸਰਕਾਰੀ ਨੌਕਰੀ ਸਰਕਾਰ ਦੇ ਸਕੇ। ਤਾਂ ਉਹਦੇ ਲਈ ਮੈਨੂੰ ਲੱਗਦਾ ਵੀ ਸਾਨੂੰ ਆਪਣੇ ਆਪ ਇਕੱਠੇ ਹੋ ਕੇ ਕੋਈ ਇੱਦਾਂ ਦੀ ਮੁਹਿੰਮ ਚਲਾਉਣੀ ਚਾਹੀਦੀ ਵੀ ਜਿਹਦੇ ਵਿੱਚ ਸਾਡਾ ਨੌਜਵਾਨ ਕੋਈ ਵੀ ਰੁਜ਼ਗਾਰ ਤੋਂ ਵਾਂਝਾ ਨਾ ਰਹਿ ਜਾਵੇ ਜੀ।
ਜੀ ਬਿਲਕੁਲ, ਤੁਸੀਂ ਦੇਖਿਆ ਕਿ ਸਰਪੰਚ ਸਾਹਿਬ ਕਹਿੰਦੇ ਰੋਜ਼ਗਾਰ ਸੇ ਵਾਂਝਾ ਨਹੀਂ ਰਹਿਣਾ ਚਾਹੀਏ। ਸਾਡੇ ਕੋਲ ਬਜ਼ੁਰਗ ਵੀ ਬੈਠੇ ਨੇ, ਆਪਾਂ ਗੱਲ ਕਰਦੇ ਉਹ ਕੀ ਕਹਿਣਾ ਚਾਹੇ। ਬਜ਼ੁਰਗ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਂ ਰੇਸ਼ਮ ਹੈਗਾ ਜੀ।
ਇਸੀ ਪਿੰਡ ਦੇ ਤੁਸੀਂ ਹੋ?
ਮੈਂ ਇਸੇ ਪਿੰਡ ਤੋਂ।
ਕੀ ਕਹਿਣਾ ਚਾਹੋ, ਪਿੰਡ ਦਾ ਕਿੰਨਾ ਕੁ ਵਿਕਾਸ ਹੋਇਆ ਔਰ ਕੀ ਅਗਲੀ ਡਿਮਾਂਡ ਕੀ ਹੈ ਆਪਣੀ?
ਵਿਕਾਸ ਤਾਂ ਕਾਫੀ ਹੋ ਗਿਆ, ਕਾਫੀ ਹੋ ਗਿਆ, ਕੁਛ ਰਹਿੰਦਾ ਉਹ ਕਰਨ ਰਹੇ ਆ। ਬਾਕੀ ਇੱਕ ਲਾਇਬ੍ਰੇਰੀ ਜ਼ਰੂਰੀ ਹੈ ਇੱਥੇ, ਲਾਇਬ੍ਰੇਰੀ ਹੈ ਨਹੀਂ, ਤੇ ਇੱਕ ਕਲੀਨਿਕ ਹੋਵੇ ਜਿਹੜਾ।
ਕਲੀਨਿਕ ਹੈ ਨਹੀਂ ਇਸ ਪਿੰਡ?
ਕਲੀਨਿਕ ਹੈ ਨਹੀਂ, ਡਿਸਪੈਂਸਰੀ ਹੈਗੀ ਹੈ, ਕਲੀਨਿਕ ਹੈ ਨਹੀਂ। ਦਵਾਈਆਂ ਦੁਈਆਂ ਤੋਂ ਬੜਾ ਔਖਾ ਹੈ ਕੰਮ।
ਔਰ ਸਕੂਲ ਦਾ ਕੀ ਪੋਜੀਸ਼ਨ ਹੈ ਇੱਥੇ? ਸਿਹਤ ਸਿੱਖਿਆ ਵਾਸਤੇ ਬਹੁਤ ਜ਼ਰੂਰੀ ਹੈ ਬੱਚੇ ਨੂੰ।
ਸਕੂਲ ਠੀਕ ਹੈ, ਚੱਲ ਰਿਹਾ ਜੀ, ਪਰ
ਕਿੰਨੇ ਕਿੰਨੇ ਕਲਾਸ ਤੱਕ ਹੈਗਾ?
ਪੰਜਵੀਂ ਤੱਕ ਹੀ ਪ੍ਰਾਇਮਰੀ ਹੈ।
ਪੰਜਵੀਂ ਤੱਕ ਹੈਗਾ। ਜਿਹੜੇ ਉਸ ਤੋਂ ਬਾਅਦ ਜਿਹੜੇ ਬੱਚੇ ਬੜੇ ਹੁੰਦੇ, ਉਹ ਕਿੱਥੇ ਜਾਂਦੇ ਪੰਜਵੀਂ ਕੇ ਬਾਅਦ?
ਉਹ ਸਾਲੋਂ ਜਾਂਦੇ ਆ ਜਾਂ ਫਿਰ ਨਵੇਂ ਸ਼ਹਿਰ ਜਾਂਦੇ ਆ।
ਸਾਲੋਂ ਚ ਨਵੇਂ ਸਰ। ਔਰ ਕੀ ਡਿਮਾਂਡ ਹੈ ਇੱਥੇ ਆਪਣੇ ਪਿੰਡ 'ਚ?
ਬਸ ਹੋਰ ਹੁਣ ਅੱਗੇ ਕੁਝ ਲਾਉਣਾ ਨਹੀਂ।
ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਲੋਕ ਕਹਿੰਦੇ ਕਿ ਔਰ ਵੀ ਪੁੱਛੋ ਸਰਪੰਚ ਸਾਹਿਬ ਔਰ ਵੀ। ਹਾਂ ਜੀ, ਗੁਰਨਾਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪਿੰਡ ਦੇ ਰਹਿਣ ਵਾਲੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸ਼੍ਰੇਸ਼ ਜੀ, ਪਹਿਲਾਂ ਤਾਂ ਸਟੇਟ ਨਿਊਜ਼ ਪੰਜਾਬ ਹੈ ਜਿਹੜਾ ਚੈਨਲ, ਉਹ ਤੁਸੀਂ ਅੱਜ ਤੁਹਾਡੀ ਸਮੁੱਚੀ ਟੀਮ ਸਾਡੇ ਪਿੰਡ ਦੇ ਵਿੱਚ ਆਈ ਆ। ਸਾਡੇ ਨਗਰ ਦੀ ਪੰਚਾਇਤ ਦੇ ਵੱਲੋਂ ਔਰ ਸਾਡੇ ਸਾਰੇ ਸਹੀ ਪਿੰਡ ਵਾਸੀਆਂ ਦੇ ਵੱਲੋਂ ਤੁਹਾਡਾ ਮੋਸਟ welcome ਹੈ, ਜੀ ਆਇਆਂ ਨੂੰ ਸਾਡੇ ਪਿੰਡ ਦੇ ਵਿੱਚ। ਜਿਹੜਾ ਸਾਡੇ ਪਿੰਡ ਦੇ ਜਿਹੜੀਆਂ ਤੁਸੀਂ ਮੰਗਾਂ ਸੀਗੀਆਂ, ਉਹਨੂੰ ਸਰਕਾਰ ਤੱਕ ਪਹੁੰਚਦਾ ਕਰਨ ਲਈ ਤੁਸੀਂ ਸਾਡੇ ਪਿੰਡ ਦੇ ਵਿੱਚ ਆਏ ਆ, ਬਹੁਤ ਬਹੁਤ ਧੰਨਵਾਦ ਆ। ਜਿੱਦਾਂ ਤੁਸੀਂ ਗੱਲ ਕੀਤੀ ਆ ਬਈ ਸਾਡੇ ਪਿੰਡ ਦੇ ਵਿੱਚ, ਜਿੱਦਾਂ ਪਹਿਲਾਂ ਸਾਡੇ ਸਰਪੰਚ ਸਾਹਿਬ ਨੇ ਵੀ ਦੱਸਿਆ ਤੇ ਪਿੰਡ ਵਾਸੀਆਂ ਦੇ ਕੋਲੋਂ ਵੀ ਤੁਸੀਂ ਪੁੱਛਿਆ ਬਈ ਜੇਕਰ ਆਪਾਂ ਵਿਕਾਸ ਨੂੰ ਲੈ ਕੇ ਗੱਲ ਕਰਦੇ ਆ, ਸਾਡੇ ਪਿੰਡ ਵਾਸੀਆਂ ਦਾ ਔਰ ਸਮੇਂ-ਸਮੇਂ ਤੇ ਜਿਹੜੀਆਂ ਪੰਚਾਇਤਾਂ ਰਹੀਆਂ, ਇਹਨਾਂ ਦਾ ਬਹੁਤ ਸਹਿਯੋਗ ਰਿਹਾ। ਤੁਸੀਂ ਦੇਖ ਸਕਦੇ ਆ ਕਿ ਆਲਮੋਸਟ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦੇ ਆ, ਤਕਰੀਬਨ ਤਕਰੀਬਨ ਹਰੇਕ ਪਿੰਡ ਦੇ ਵਿੱਚ ਪਾਰਟੀ ਬਾਜੀ ਆ। ਉਸ ਵੇਲੇ ਸਾਡਾ ਜ਼ਰੂਰ ਇਲੈਕਸ਼ਨ ਨੂੰ ਲੈ ਕੇ ਮਾੜਾ ਮੋਟਾ ਸਾਡਾ ਬਾਅਦ ਟਕਰਾਅ ਹੁੰਦਾ, ਪਰ ਉਸ ਤੋਂ ਬਾਅਦ ਸਾਡੇ ਹਾਲਾਤ ਜਿਹੜੇ ਪਿੰਡ ਦੇ ਉਹ ਨਾਰਮਲ ਹੋ ਜਾਂਦੇ ਆ। ਮੈਂ ਖੁਦ, ਇਹ ਮੇਰੇ ਕੰਪੀਟੀਟਰ ਬੈਠੇ ਆ ਸਰਦਾਰ ਪ੍ਰਭਦੀਪ ਸਿੰਘ ਜੀ, ਮੌਕੇ ਦੇ ਸਰਪੰਚ ਨੇ। ਅਸੀਂ ਦੇਖ ਲਓ ਹੁਣ ਮੈਂ ਇਲੈਕਸ਼ਨ ਲੜਿਆ, ਅਸੀਂ ਇਕੱਠੇ ਬੈਠੇ ਆ ਔਰ ਸਾਡਾ ਆਵਾਮ ਆ ਜਿਹੜਾ ਨਗਰ ਪੰਚਾਇਤ ਸਾਰਾ ਬੈਠਾ, ਪਿੰਡ ਬੈਠਾ ਆ। ਸਾਡੇ ਪਿੰਡ ਦੇ ਵਿੱਚ ਵਿਕਾਸ ਦੀ ਕੋਈ ਕਮੀ ਨਹੀਂ, ਬਹੁਤ ਵਿਕਾਸ ਹੋਇਆ। NRI ਵੀਰਾਂ ਦਾ ਬਹੁਤ ਸਹਿਯੋਗ ਰਹਿੰਦਾ, ਪਰ ਫੇਰ ਵੀ ਕੁਛ ਕੁ ਗੱਲਾਂ ਨੂੰ ਲੈ ਕੇ ਜਿੱਦਾਂ ਸਮੇਂ-ਸਮੇਂ ਤੇ ਅਸੀਂ ਜਿਹੜੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਆਈਆਂ, ਜਿਹੜੇ ਸਾਡੇ ਹਲਕਿਆਂ ਨੂੰ ਜਾਂ ਵਿਧਾਨ ਸਭਾ ਨੂੰ ਜਿਹੜੇ ਸਾਡੇ ਲੀਡਰ ਬਿਲੋਂਗ ਕਰਦੇ ਸੀਗੇ, ਅਸੀਂ ਉਹਨਾਂ ਨੂੰ ਕਿਹਾ, ਇੱਕ ਤਾਂ ਅਸੀਂ ਬਹੁਤ ਵੱਡੇ ਪੱਧਰ ਤੇ ਕਿਹਾ, ਜਿੱਦਾਂ ਸਾਡੇ ਸਤਿਕਾਰਯੋਗ ਰੇਸ਼ਮ ਸਿੰਘ ਜੀ ਉਹਨਾਂ ਨੇ ਕਿਹਾ ਕਿ ਪੰਜਵੀਂ ਤੱਕ ਸਾਡੇ ਪਿੰਡ ਦਾ ਸਕੂਲ ਹੈਗਾ, ਉਸ ਤੋਂ ਬਾਅਦ ਬੱਚੇ ਕਿੱਥੇ ਜਾਂਦੇ ਆ? ਇੱਥੋਂ ਅੱਧਾ ਕਿਲੋਮੀਟਰ ਤੇ ਪਿੰਡ ਸਾਲੋਂ ਹੈਗਾ, ਉੱਥੇ 10ਵੀਂ ਤੱਕ ਨਹੀਂ, ਪਲੱਸ 2 ਉੱਥੇ ਸਕੂਲ ਹੈਗਾ, ਠੀਕ ਨਹੀਂ, ਉਹ ਹੁਣ 12ਵੀਂ ਤੱਕ ਸਕੂਲ ਹੈਗਾ। ਸਾਡੇ ਪਿੰਡ ਦੇ ਬੱਚੇ ਔਰ ਉੱਥੇ ਘੱਟੋ ਘੱਟ ਮੇਰਾ ਖਿਆਲ ਆ ਵੀ 8-10 ਪਿੰਡਾਂ ਦੇ ਬੱਚੇ ਆ ਜਿਹੜੇ ਉਹ ਆਉਂਦੇ ਆ, ਮਤਲਬ ਇਹ ਸਹੂਲਤ ਹੈਗੀ ਆ। ਪਰ ਫੇਰ ਵੀ ਜਿਹੜੀ ਇੱਕ ਇਹਨਾਂ ਨੇ ਸਰਪੰਚ ਸਾਹਿਬ ਨੇ ਕਿਹਾ ਵੀ ਸਾਡੇ ਪਿੰਡ ਦੇ ਵਿੱਚ, ਜਾਂ ਸਾਡੇ ਸਤਿਕਾਰਯੋਗ ਚਾਚਾ ਰੇਸ਼ਮ ਸਿੰਘ ਜੀ ਹੁਣੀ ਕਿਹਾ ਵੀ ਮੁਹੱਲਾ ਕਲੀਨਿਕ ਹੈ ਜਿਹੜਾ, ਇੱਕ ਸਰਕਾਰ ਜਦੋਂ ਆਮ ਆਦਮੀ ਪਾਰਟੀ, ਅਸੀਂ ਸਰਕਾਰ ਦੇ ਵਿੱਚ ਹਾਂ ਜੀ, ਪਰ ਫਿਰ ਵੀ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਜਿਹੜੀ ਆ ਪਿੰਡ ਪਿੰਡ ਪੱਧਰ ਤੇ ਜਿਹੜਾ ਉਹ ਮੁਹੱਲਾ ਕਲੀਨਿਕ ਖੋਲ੍ਹ ਕੇ ਦੇਵਾਂਗੇ। ਸਾਡੇ ਕੋਲ ਪੰਚਾਇਤ ਦੀ ਜਗ੍ਹਾ ਹੈਗੀ ਆ।
3 ਸਾਲ ਹੋ ਗਏ, ਖੁੱਲੀ ਨਹੀਂ ਹੈ।
ਹਾਂਜੀ, ਦੇਖੋ, ਨਹੀਂ ਜੀ, ਕੋਈ ਨਹੀਂ, ਉਹ ਟਰਨ ਬਾਈ ਟਰਨ ਹੋ ਰਿਹਾ ਸਾਰਾ ਕੁਝ, ਸਾਨੂੰ ਪਤਾ ਆਸ ਹੈਗੀ ਆ। ਸਾਡੇ ਪਿੰਡ ਗੁਆਂਢ ਇੱਥੋਂ 3 ਕਿਲੋਮੀਟਰ ਤੇ ਪਿੰਡ ਕਮਾਮ ਆ। ਅਸੀਂ ਚਾਹੁੰਦੇ ਆ ਕਿ ਜਿੱਦਾਂ ਦੀ ਕਮਾਮ ਦੇ ਵਿੱਚ ਜਿੱਦਾਂ ਆਯੁਸ਼ਮਾਨ ਉਹ ਦੇ ਨਾਲ ਉਹਨਾਂ ਨੇ ਸਕੀਮ ਦੇ ਨਾਲ ਉਹਨੂੰ ਜੋੜ ਦਿੱਤਾ, ਜਿਹਨੂੰ ਪਹਿਲਾਂ ਮੁਹੱਲਾ ਕਲੀਨਿਕ ਦਾ ਨਾਂ ਦਿੱਤਾ, ਠੀਕ ਹੈ ਜੀ। ਹੁਣ ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ ਦੀ ਪੰਚਾਇਤ ਦੇ ਕੋਲ ਜਗ੍ਹਾ ਹੈਗੀ ਆ ਰੋਡ ਦੇ ਉੱਤੇ, ਇੱਕ ਤਾਂ ਮੁਹੱਲਾ ਕਲੀਨਿਕ ਖੁੱਲ ਜਾਵੇ, ਸੈਕੰਡ ਇਹ ਹੈਗਾ ਵੀ ਡਿਸਪੈਂਸਰੀ ਜਿਹੜੀ ਆ ਉਹ ਖਤਮ ਹੋ ਗਈ ਆ ਉਸ ਪਾਲਿਸੀ ਦੇ ਤਹਿਤ, ਤੇ ਇੱਕ ਜਿਹੜੇ ਹਾਂਜੀ, ਇੱਕ ਨਾ ਕਾਫੀ ਲੰਬੇ ਸਮੇਂ ਤੋਂ ਪਿੰਡ ਸਾਲੋਂ ਦੇ ਵਿੱਚ ਔਰ ਸ਼ਕੌਹਪੁਰ ਦੇ ਵਿੱਚ ਸਾਡੇ ਜਿਹੜੇ ਪਿੰਡਾਂ ਦੇ ਲੋਕ ਆ, ਤੁਹਾਨੂੰ ਪਤਾ ਵੀ ਸਾਡੇ ਪਿੰਡਾਂ ਦੇ ਲੋਕਾਂ ਦਾ ਜਿਹੜਾ ਮੁੱਖ ਖੇਤੀਬਾੜੀ ਦਾ ਜੇ ਕਿੱਤਾ ਹੈ, ਉੱਥੇ ਨਾਲ ਨਾਲ ਪਸ਼ੂ ਲੋਕੀ ਪਾਲ ਕੇ ਆਪਣਾ ਗੁਜ਼ਾਰਾ ਕਰਦੇ ਆ। ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਲਡਿੰਗਾਂ ਤਾਂ ਹੈਗੀਆਂ ਪਸ਼ੂਆਂ ਦੀਆਂ, ਜਿਹਨੂੰ ਆਪਾਂ ਵੈਟਰਨਰੀ ਹਸਪੀਟਲ ਕਹਿ ਦਈਏ, ਸਾਲੋਂ ਦੇ ਵਿੱਚ ਵੀ ਡਾਕਟਰ ਹੈ ਨਹੀਂ, ਉਹ ਬਿਲਡਿੰਗ ਬੰਦ ਪਈ ਆ, ਤੇ ਪਿੰਡ ਘਟਾਰੋਂ ਦੇ ਵਿੱਚ ਵੀ। ਸਾਨੂੰ ਇਹਨਾਂ ਦੋਹਾਂ ਥਾਵਾਂ ਦਾ ਬਹੁਤ ਹੀ ਵੱਡੇ ਪੱਧਰ ਤੇ ਸਹਿਯੋਗ ਸੀਗਾ। ਅਦਰਵਾਈਜ਼ ਅੱਜ ਉਹ ਚੀਜ਼ਾਂ ਬੰਦ ਹੋ ਗਈਆਂ। ਹੁਣ ਕੀ ਆ, ਸਾਡੇ ਪ੍ਰਾਈਵੇਟ ਡਾਕਟਰ ਆਉਂਦੇ ਆ, ਉਹ ਜੇ ਦੋ ਤਿੰਨ ਵਾਰੀ ਡਾਕਟਰ ਆਉਂਦਾ ਤਾਂ 1000 ਰੁਪਈਆ ਚਲੇ ਜਾਂਦਾ।
ਇਹ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਸਰ।
ਹਾਂਜੀ, ਇਹ ਸਾਡੀ ਮੰਗ ਆ, ਪਰ ਨਾਲ ਇੱਕ ਸਰਕਾਰ ਨੂੰ ਹੁਣ ਬੇਨਤੀ ਕਰ ਦਿੰਦੇ ਆ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ, ਵੀ ਉੱਥੇ ਆਲਰੇਡੀ ਪਹਿਲਾਂ ਬਿਲਡਿੰਗਾਂ ਹੈਗੀਆਂ ਆ, ਉਹ ਤਾਂ ਇੱਕ ਕੀ ਆ ਕਿ ਇੱਕ ਡਾਕਟਰਾਂ ਦੀ ਘਾਟ ਦੇ ਕਾਰਨ ਕਰਕੇ ਉਹ ਬਿਲਡਿੰਗਾਂ ਬੰਦ ਪਈਆਂ। ਜੇ ਸਰਕਾਰ ਇਹ ਉਪਰਾਲਾ ਕਰ ਦੇਵੇ, ਮੇਰਾ ਖਿਆਲ ਹੈ ਵੀ ਆਮ ਜਿਹੜੇ ਪਿੰਡ ਆ, ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਇਸ ਸਹੂਲਤ ਦਾ ਬਹੁਤ ਵੱਡੇ ਪੱਧਰ ਤੇ ਫਾਇਦਾ ਹੋ ਸਕਦਾ। ਇੱਕ ਤੁਹਾਡੇ ਨਾਲ ਹੋਰ ਜ਼ਰੂਰੀ ਗੱਲ ਕਰਨੀ ਆ, ਜਿਹੜਾ ਇੱਕ ਕੱਕੇਵਾਲ ਦੇ ਹੈੱਡ ਤੋਂ ਲੈ ਕੇ, ਇਹ ਅਸੀਂ ਪਹਿਲਾਂ ਵੀ ਸਾਡੇ ਪਿੰਡ ਵਾਸੀ ਬੈਠੇ ਆ, ਸਤਿਕਾਰਯੋਗ ਸਰਪੰਚ ਸਾਹਿਬ ਬੈਠੇ ਆ, ਹੋਰ ਸਾਡੇ ਮੈਂਬਰ ਪੰਚਾਇਤ ਬੈਠੇ ਆ ਸਾਬਕਾ, ਕੱਕੇਵਾਲ ਦੇ ਹੈੱਡ ਤੋਂ ਲੈ ਕੇ ਘਟਾਰੋਂ ਤੱਕ ਸਾਰਾ ਰਸਤਾ ਪੱਕਾ ਆ, ਲੇਕਿਨ ਘਟਾਰੋਂ ਦੇ ਪੁਲ ਤੋਂ ਲੈ ਕੇ ਮਕੰਦਪੁਰ ਤੱਕ ਉਹ ਜਿਹੜਾ ਨਾਲ ਨਾਲ ਨਹਿਰ ਦੇ ਆ, ਉਹ ਰਸਤਾ ਬਿਲਕੁਲ ਕੱਚਾ ਆ। ਜੇ ਇਹ ਰਸਤਾ ਪੱਕਾ ਬਣ ਜਾਂਦਾ ਆ ਤਾਂ ਜਿਹੜੇ ਉਹ ਲੋਕ ਆ, ਇਹਨਾਂ ਲਈ ਕਾਫੀ ਮਤਲਬ ਸਾਡਾ ਜਿਹੜਾ ਆ ਉਹ ਕਾਫੀ ਇੱਧਰ ਨੂੰ ਆਵਾਜਾਈ ਬਹੁਤ ਜ਼ਿਆਦਾ ਆ, ਤਾਂ ਸਾਡੇ ਇਲਾਕੇ ਦੇ ਲੋਕਾਂ ਨੂੰ ਇਹਦੀ ਜਿਹੜੀ ਬਹੁਤ ਵੱਡੇ ਪੱਧਰ ਤੇ ਉਹ ਸਹੂਲਤ ਆ ਉਹ ਮਿਲ ਸਕਦੀ ਆ। ਇੱਕ ਗੱਲ ਸਾਂਝੀ ਕਰਕੇ ਤੁਹਾਡੇ ਨਾਲ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਲੋਕ ਕਹਿੰਦੇ ਕਿ ਕੰਮ ਹੋ ਸਕਦਾ ਹੈ। ਲੇਕਿਨ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪਿੰਡ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਸਮੱਸਿਆ ਕੀ ਨੇ? ਪਿੰਡ ਦਾ ਛੱਪੜ ਵੀ ਦੇਖ ਰਹੇ ਹਾਂ, ਛੱਪੜ ਦੇ ਕੀ ਹਾਲਾਤ ਨੇ ਇੱਥੇ?
ਛੱਪੜ ਤਾਂ ਸਾਡੇ ਵਧੀਆ, ਸਾਡੇ NRI ਵੀਰਾਂ ਨੇ ਸਹਿਯੋਗ ਦੇ ਨਾਲ ਸਾਡੇ ਪੂਰੇ ਦਾ ਪੂਰਾ ਸੀਵਰੇਜ ਪੈ ਗਿਆ ਤੇ ਬਹੁਤ ਉਹਨਾਂ ਦਾ ਧੰਨਵਾਦ ਆ, ਠੀਕ ਨੀ। ਤੇ ਜਿਹੜਾ ਸਾਨੂੰ ਮੱਛਰ ਤੋਂ ਨਿਜਾਤ ਮਿਲ ਗਈ ਆ, ਠੀਕ ਨੀ। ਪਹਿਲਾਂ ਨਾਲੀਆਂ ਦੇ ਵਿੱਚ ਬਹੁਤ ਮੱਛਰ ਹੁੰਦਾ ਸੀ। ਤੇ ਬਸ ਇੱਕੋ ਹੀ ਆ, ਮੈਂ ਤਾਂ ਬੇਨਤੀ ਕਰਦਾ, ਬਾਕੀ ਦਾ ਸਾਡੇ ਭਾਈ ਗੁਰਨਾਮ ਜੀ ਤੇ ਸਰਪੰਚ ਸਾਹਿਬ ਨੇ ਸਾਰਾ ਕੁਝ ਦੱਸੇ ਦਿੱਤਾ। ਤੇ ਸਾਡੇ ਪਿੰਡ ਦੇ ਵਿੱਚ ਨਾ, ਜਿੱਦਾਂ ਹਰ ਇੱਕ ਪਿੰਡ ਦੇ ਵਿੱਚ ਜਿੱਦਾਂ ਮੱਝਾਂ ਨੂੰ ਮਤਲਬ ਬਹੁਤ ਹੁਣ ਘਟ ਗਈਆਂ, ਠੀਕ ਨੀ, ਪਸ਼ੂ, ਤੇ ਦੁੱਧ ਜਿਹੜਾ ਬਹੁਤ ਮਤਲਬ ਦਿੱਕਤ ਆਉਂਦੀ ਹੈ ਲੈਣ ਦੇ ਵਿੱਚ, ਠੀਕ ਨੀ। ਤੇ ਸਰਕਾਰ ਨੂੰ ਚਾਹੀਦਾ ਆ ਵੀ ਮੱਝਾਂ ਦੇ ਵਿੱਚ ਮਤਲਬ ਸਬਸਿਡੀ ਤੇ ਲੋਨ ਦਿੱਤਾ ਜਾਵੇ ਤੇ ਜਿਹੜਾ ਸਾਡੇ ਡੇਅਰੀ ਫਾਰਮ ਵਾਸਤੇ, ਹਾਂਜੀ, ਉਹ ਇੱਕ ਬਹੁਤ ਜ਼ਰੂਰੀ ਆ, ਠੀਕ ਨੀ।
ਡੇਅਰੀ ਫਾਰਮ ਵਾਸਤੇ।
ਤੇ ਨਹੀਂ, ਡੇਅਰੀ ਦਾ ਕੰਮ ਤਾਂ ਨਹੀਂ ਕਰਦਾ, ਹਰ ਇੱਕ ਨੂੰ ਦੁੱਧ ਦੀ ਲੋੜ ਆ ਨਾ, ਠੀਕ ਨੀ।
ਤੁਸੀਂ ਡੇਅਰੀ ਦਾ ਕੰਮ ਕਰਦੇ ਹੋ? ਲੋੜ ਹੈ, ਠੀਕ।
ਤੇ ਨਕਲੀ ਦੁੱਧ ਪੀਉਂਗੇ, ਬੱਚੇ ਬਿਮਾਰ ਹੀ ਹੋਣਗੇ ਨਾ। ਤੇ ਸਿਹਤ ਪੱਖੋਂ ਇਹ ਸਭ ਨਾਲੋਂ ਬਹੁਤ ਜ਼ਰੂਰੀ ਹੈ, ਸਾਡੀ ਇਹੀ ਬੇਨਤੀ ਹੈ। ਬਾਕੀ ਤਾਂ ਦੱਸੇ ਦਿੱਤਾ ਸਾਰਾ ਕੁਝ।
ਜੀ ਬਿਲਕੁਲ, ਤੁਸੀਂ ਦੇਖ ਰਹੇ ਗਾਉਂ ਵਾਲੇ ਕਹਿੰਦੇ ਕਿ ਡੇਅਰੀ ਫਾਰਮ ਬਸ ਸਰਕਾਰ ਨੂੰ ਦੇਣਾ ਚਾਹੀਦਾ। ਸਰ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪਿੰਡ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਿੰਡ ਨੂੰ ਕੀ ਕੀ ਚਾਹੀਦਾ ਆਪਾਂ ਨੂੰ, ਜਿਹੜੇ ਪਿੰਡ ਦਾ ਵਿਕਾਸ ਹੋ ਸਕੇ, ਪਿੰਡ ਦਾ ਉਤਥਾਨ ਹੋ ਸਕੇ?
ਸਾਨੂੰ ਤਾਂ ਜੀ ਇਹ ਚਾਹੀਦਾ ਜੀ, ਇੱਕ ਤਾਂ ਲਾਈਟਾਂ ਹੋਣੀਆਂ ਚਾਹੀਦੀਆਂ।
ਲਾਈਟ ਹੈ ਨਹੀਂ ਪਿੰਡ 'ਚ?
ਨਹੀਂ, ਉਹਦਾ ਜਿੱਥੇ ਹੈਗੀ ਥੋੜ੍ਹੀ ਘੱਟ ਵੱਧ ਆ। ਲਾਈਟਾਂ ਜ਼ਰੂਰੀ ਹੋਣ ਚਾਹੀਦੀਆਂ, ਜੇ ਹੋ ਸਕਦਾ ਕੈਮਰੇ ਵੀ ਚਾਹੀਦੇ ਆ।
CCTV ਕੈਮਰੇ?
ਹਾਂਜੀ।
ਲੁੱਟ ਖੋਹ ਜ਼ਿਆਦਾ ਹੁੰਦੀ ਹੈ।
ਇਹ ਸਮੇਂ ਦੇ ਹਿਸਾਬ ਨਾਲ ਚਾਹੀਦੀ ਚੀਜ਼ ਨਾ।
ਠੀਕ ਹੈ।
ਬਾਕੀ ਕੁਰਸੀਆਂ ਚਾਹੀਦੀਆਂ ਜਿੱਥੇ ਹੈ ਨਹੀਂ ਬਹਿਣ ਲਈ।
ਅੱਡੇ ਦੇ ਕੋਲ ਪਾਰਕਿੰਗ ਚਾਹੀਦੀ ਆ।
ਪਾਰਕ?
ਹਾਂਜੀ।
ਘੁੰਮਣ ਵਾਸਤੇ?
ਜਿੱਦਾਂ ਬਹਿਣ ਵਾਸਤੇ।
ਬੈਠਣ ਵਾਸਤੇ, ਠੀਕ ਹੈ।
ਇੱਕ ਅੱਡਾ ਪੂਰਾ ਕੰਪਲੀਟ ਹੋਣਾ ਚਾਹੀਦਾ, ਪਰਲਾ ਪਾਸਾ ਅੱਡੇ ਦਾ ਸਹੀ ਨਹੀਂ ਹੈਗਾ, ਉਹ ਜ਼ਰੂਰੀ ਹੋਣਾ ਚਾਹੀਦਾ।
ਠੀਕ ਹੈ।
ਇਹ ਆਲੇ ਦੁਆਲੇ ਜਿਹੜੇ ਢੇਰ ਵਾ, ਉਹਨਾਂ ਦੁਆਲੇ ਬਗਲ ਹੋਣਾ ਚਾਹੀਦਾ।
ਜੀ ਬਿਲਕੁਲ, ਬਜ਼ੁਰਗ ਹੈ ਨੇ ਜੀ, ਉਹ ਜ਼ਰੂਰ ਚਾਹੁੰਦੇ ਕਿ ਪਾਰਕ ਹੋਣਾ ਚਾਹੀਏ ਬੈਠਣ ਵਾਸਤੇ, ਪਾਰਕ ਬੈਠ। ਬੀਬੀ ਜੀ, ਤੁਸੀਂ ਇਸ ਪਿੰਡ ਤੋਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮਹਿਲਾ ਹੋ, ਤੁਸੀਂ ਪਿੰਡ 'ਚ ਬਹੁਤ ਘਰ ਦਾ ਕੰਮ ਕਰਦੇ ਹੋ, ਤੁਹਾਨੂੰ ਬਹੁਤ ਜ਼ਰੂਰੀ ਹੈ। ਤੁਸੀਂ ਕੀ ਕੀ ਸਮੱਸਿਆ ਹੈਗਾ ਪਿੰਡ 'ਚ, ਕੀ ਵਿਕਾਸ ਹੋਣਾ ਚਾਹੀਦਾ?
ਸਰ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਤਾਂ।
ਚਲੋ, ਸੰਗਦੇ ਨੇ ਜੀ ਬੋਲਣ ਵਾਸਤੇ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਜੀ, ਜੋ ਇਹਨੇ ਸਰਪੰਚ ਸਾਹਿਬ ਕਹਿੰਦੇ ਇਸ ਨਾਲ ਹੈ ਜੋ।
ਨਹੀਂ, ਨਾ ਤਾਂ ਇਹ ਕੁਝ ਆਪਾਂ ਵੀ ਚਾਹੀਏ, ਵਿਊ ਚਾਹੀਏ। ਤੁਸੀਂ ਕਹਿਣਾ, ਕੁਝ ਤਾਂ ਬੋਲ ਦੋ, ਕੀ ਕੀ ਡਿਮਾਂਡ ਹੈ ਆਪਣੀ? ਆਪਾਂ ਕੁਝ ਸੋਚਦੇ ਹਾਂ, ਆਪਾਂ ਕੁਝ ਕਰਨਾ ਚਾਹੀਦਾ।
ਪਿੰਡ ਪੱਧਰ ਤੇ ਵਿਕਾਸ ਹੁਣ ਸਾਰੇ ਆਪਣਾ ਭਰਾਵਾਂ ਨੂੰ ਮਿਲ ਕੇ ਇਕਜੁੱਟ ਹੋ ਕੇ ਮਤਲਬ ਵਿਕਾਸ ਕਰਨਾ। ਕੋਈ ਕੰਮ ਅੜਨੇ ਵਾਲਾ ਨਹੀਂ ਹੈਗਾ ਜੇ ਅਸੀਂ ਇਕੱਠੇ ਆ।
ਗੱਲ ਤਾਂ ਸਹੀ ਹੈ, ਕੋਈ ਅਨੁਲਾ ਕੰਮ ਹੈ ਨਹੀਂ।
ਕੋਈ ਕੰਮ ਨਹੀਂ ਅੜਦਾ, ਪੈਸਾ ਵੀ ਆ ਜਾਂਦਾ।
ਅੱਛਾ ਜੀ।
ਸਿਰਫ ਸਾਡਾ ਆਪਸ ਵਿੱਚ ਸਹਿਯੋਗ ਚਾਹੀਦਾ ਇੱਕ ਦੂਜੇ ਦਾ।
ਹੁਣ ਸਹਿਯੋਗ ਹੈਗਾ?
ਹੈਗਾ।
ਹੈਗਾ?
ਹੈਗਾ।
ਤਾਂ ਹੀ ਕੰਮ ਹੋ ਰਿਹਾ।
ਬਿਲਕੁਲ, ਕਹਿਣੇ 1% ਛੱਡ ਦਈਏ, 99% ਦਾ ਸਾਡਾ ਸਹਿਯੋਗ ਹੈ ਸਾਰਿਆਂ ਦਾ।
ਜਦ 99 ਫਿਰ ਤਾਂ 100 ਹੋ ਹੋ ਹੀ ਗਿਆ ਹੈ।
ਹਾਂਜੀ। ਹੋ ਹੀ ਗਿਆ।
ਜੀ ਬਿਲਕੁਲ, ਤੁਸੀਂ ਦੇਖਦੇ ਹੋ ਕਿ ਸਾਰੇ ਵਧੀਆ ਕਰ ਰਹੇ ਕਿ ਪਿੰਡ ਦਾ ਵਿਕਾਸ ਹੋ ਰਿਹਾ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਜ਼ੁਰਗੋ? ਤੁਸੀਂ ਵੀ- ਹਾਂਜੀ, ਤੁਸੀਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਭ ਤੁਹਾਡੇ ਵੱਲ।
ਅੱਛਾ ਜੀ। ਅਸੀਂ ਸਾਡੀ ਪਿੰਡ ਦੀ ਦੇਖੋ, ਹਾਂ, ਸਮੱਸਿਆ ਸਾਡੀ ਇੱਕ ਤਾਂ ਜਿਹੜਾ ਨਾ ਆਹ ਸੜਕ ਜਾਂਦੀ ਆ ਸਾਡੇ ਪਿੰਡ ਦੇ ਕੋਲ ਵਿੱਚ ਹੀ ਲੰਘਦੀ ਆ, ਉਹ ਇੰਨੀ ਟੁੱਟੀ, ਉੱਥੇ ਪੈਰ ਰੋਡ ਚੁੱਭਦੇ ਆ, ਕੋਈ ਸਾਰ ਨਹੀਂ ਲੈਂਦਾ।
ਪਿੰਡ ਦੀ ਸਮੱਸਿਆ ਕੀ ਨੇ? ਵਿਕਾਸ ਕੀ ਕੀ
20 ਸਾਲ ਹੋ ਗਏ ਮੇਰੇ ਖਿਆਲ ਸ਼ਾਇਦ 25 ਸਾਲ ਹੋ ਗਏ।
ਅੱਛਾ ਜੀ।
ਇਹ ਕਹਿੰਦੇ 5 ਸਾਲ ਤੋਂ ਬਾਅਦ ਇਹਦੀ ਰਿਪੇਅਰ ਹੁੰਦੀ ਆ। ਇਹ ਬਹੁਤ ਜ਼ਰੂਰੀ ਆ ਔਰ ਸਾਡਾ ਪਿੰਡ ਖਟਕੜ ਕਲਾਂ ਦੇ ਨਾਲ ਜੋੜਨਾ ਚਾਹੀਦਾ, ਘੱਟੋ ਘੱਟ ਉਹ ਡਬਲ ਸੜਕ ਬਣ ਜਾਵੇ। ਸਾਡੀ ਬਹੁਤ ਜ਼ਰੂਰੀ ਕਿ ਇਹ ਖਟਕੜ ਕਲਾਂ ਪਿੰਡ ਸਾਰੀ ਆਪਣੇ ਇੰਡੀਆ ਵਿੱਚ ਮਸ਼ਹੂਰ ਪਿੰਡ, ਭਗਤ ਸਿੰਘ ਦਾ ਪਿੰਡ ਆ।
ਪੂਰੇ ਵਰਲਡ 'ਚ।
ਵਰਲਡ 'ਚ। ਇਹ ਸਾਡੀ ਪਹਿਲੀ ਮੰਗ ਆ।
ਅੱਛਾ ਜੀ।
ਦੂਜੀ ਜਿਹੜੀ ਮਾਈਨਿੰਗ ਆ, ਇਹ ਗਰੀਬ ਬੰਦਾ ਮਾੜਾ ਜਿਹਾ ਰੇਤਾ ਲੈਣ ਜਾਂਦਾ, ਬਹੁਤ ਮਹਿੰਗਾ ਮਿਲਦਾ। ਇਹ ਜਿਹੜੇ ਟਿੱਪਰ ਚੱਲਦੇ ਆ, ਬਲੈਕ ਹੋ ਰਿਹਾ ਰੇਤਾ। ਇਹ ਰੇਤਾ ਕੋਈ ਕੰਪਨੀ ਤਾਂ ਬਣਾ ਨਹੀਂ ਰਹੀ, ਇਹ ਰੇਤਾ ਬਿਲਕੁਲ ਇੱਕ ਨੈਚੁਰਲ ਬਣਦਾ।
ਨੈਚੁਰਲ ਚੀਜ਼।
ਹਾਂ, ਉਹਦੇ ਉੱਤੇ ਕਿਉਂ ਇੰਨਾ ਖਰਚਾ ਕਰ ਰਹੀ ਹੈ? ਇਹ ਜ਼ਰੂਰੀ ਹੈਗੇ ਦੋ ਚਾਰ ਗੱਲਾਂ।
ਬਲੈਕ ਮਾਰਕੀਟਿੰਗ ਜ਼ਿਆਦਾ ਹੋ ਰਿਹਾ ਹੈ।
ਬਹੁਤ ਜ਼ਿਆਦਾ ਹੋ ਰਿਹਾ।
ਅੱਛਾ, ਨਸ਼ੇ ਦਾ ਕੀ ਪ੍ਰੋਬਲਮ ਹੈ? ਨਸ਼ਾ ਹੈਗਾ ਇਸੀ ਲਈ ਆਪਣੇ ਪਿੰਡ 'ਚ?
ਦੇਖੋ, ਨਸ਼ਾ ਤਾਂ ਹੁਣ ਜਿਹੜੇ ਲੱਗ ਗਏ ਉਹ ਹਟ ਤਾਂ ਸਕਦੇ ਨਹੀਂ, ਪਰ ਤੂੰ ਅੱਗੇ ਬਹੁਤ ਘਟਿਓ।
ਘਟ ਗਿਆ। ਜੇ ਸਰਕਾਰ ਦਾ ਮੁਹਿੰਮ ਚੱਲ ਰਹੀ ਹੈ, ਉਸ ਤਰ੍ਹਾਂ ਹੀ ਘਟ ਗਿਆ।
ਥੋੜੇ ਘਟ ਗਏ। ਘਟ ਗਏ, ਡਰਦੇ ਆ ਜਿਹੜੇ ਵੇਚਣ ਤੋਂ ਡਰਦੇ ਵੀ ਸ਼ਾਇਦ ਲਿਖ ਕੇ ਲਾਤਾ, ਸਾਨੂੰ ਫੜ ਲੈਣਗੇ ਜਾਂ ਗੁਆਂਢੀ ਫੜਾ ਦੇਣਗੇ। ਕੁਛ ਫਰਕ ਤਾਂ ਹੈਗਾ, ਪਰ ਮੁਕੰਮਲ ਨਹੀਂ ਹੋ ਰਿਹਾ, ਪ੍ਰੋਪਰ ਨਹੀਂ ਹਟ ਰਿਹਾ।
ਪ੍ਰੋਪਰ ਨਹੀਂ ਹੈ।
ਪ੍ਰੋਪਰ ਥੋੜੀ ਹੋਰ ਟਾਈਮ ਲੱਗਾ, ਸਖਤਾਈ ਕਰਨੀ ਚਾਹੀਦੀ ਸਰਕਾਰ ਨੂੰ ਵੀ ਦੇਖੋ ਅਸੀਂ ਉਹਦਾ ਨਾਲ ਸਾਰੇ ਸਹਿਯੋਗ ਦੇਣ ਨੂੰ ਤਿਆਰ ਹਾਂ।
ਜੋ ਟਾਈਮ ਲੱਗੂਗਾ ਹਲੇ। ਕਰਦੇ ਹੋ?
ਨਹੀਂ ਨਹੀਂ, ਆਪਾਂ ਤਾਂ
ਨਹੀਂ, ਤੁਸੀਂ ਨਸ਼ਾ ਰੋਕਦੇ ਹੋ, ਮੈਂ ਕਹਿ ਰਿਹਾ।
ਹਾਂ, ਅਸੀਂ ਕਹਿੰਦੇ ਵੀ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਸਰਕਾਰ ਇਕੱਲੀ ਤਾਂ ਕਰ ਨਹੀਂ ਸਕਦੀ। ਅਸੀਂ ਪਿੰਡ ਦੇ ਵਿੱਚ ਅਸੀਂ ਕਹਾਂ ਵੀ ਸਾਡੇ ਨਾਲ ਵੀ ਹਾਂ, ਇਹ ਜਾਣੀ ਗਲਤ ਗੱਲ ਆ ਜਿਹੜੇ ਆਪਣੇ ਪਿੰਡ ਦੇ ਵਿੱਚ ਨਸ਼ਾ ਚੱਲਦਾ, ਉਹ ਵੇਚਦਾ।
ਨਹੀਂ ਸਕੂਲ ਹੈਗਾ?
ਹਾਂਜੀ।
ਸਭ ਕੁਝ ਠੀਕ ਠਾਕ ਹੈ ਇੱਥੇ ਪਿੰਡ 'ਚ?
ਹਾਂ, ਉਹ ਤਾਂ ਠੀਕ ਆ।
ਗਲੀਆਂ ਨਾਲੀਆਂ ਠੀਕ ਹੈ ਸਾਰਾ? ਪੱਕੇ ਪੁੱਕੇ ਬਣੇ ਸਾਰੇ?
ਕੁਛ ਰਹਿੰਦੀਆਂ ਆਪਣੇ, ਬਹੁਤ ਵਧੀਆ ਆਈ ਹੈ ਜੀ, ਹਾਂ, ਕਮੇਟੀ ਬਣਾ
ਸਰਪੰਚ ਸਾਹਿਬ ਨੌਜਵਾਨ, ਸਮਝਣ ਦੀ ਗੱਲ ਹੈ, ਸਰਪੰਚ ਸਾਹਿਬ ਨੌਜਵਾਨ।
ਹਾਂ ਜੀ, ਉਹ ਨਹੀਂ ਬਿਲਕੁਲ ਬਣਾਉਣਗੇ, ਸਾਡੇ ਨਾਲ ਹੀ ਸਹਿਯੋਗ ਦੇਣ ਨੂੰ ਤਿਆਰ ਹੈ।
ਸੋਚ ਵਧੀਆ ਉਹਨਾਂ ਦੀ ਕਿ ਵੀ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਪਿੰਡ ਆਗੇ ਹੈਂ?
ਹੋਣਾ ਚਾਹੀਦਾ। ਅਸੀਂ ਸਹਿਯੋਗ ਦੇਣ ਨੂੰ ਤਿਆਰ ਹਾਂ। ਕੋਈ ਰਹਿੰਦਾ ਉਹ ਹੁਣ ਬਣਾ ਦੇ, ਬਾਕੀ ਬਣਾ ਬਹੁਤ ਕੁਛ ਹੈ, ਇਹ ਨਹੀਂ ਕੋਈ ਸਾਡੇ ਪਿੰਡ ਕੁਛ ਰਹਿੰਦਾ, ਉਹ ਇਹ ਹੁਣ ਤਿਆਰੀ ਕਰ ਰਹੇ, ਬਣਾ ਰਹੇ, ਬਹੁਤ ਵਧੀਆ।
ਜੀ ਬਿਲਕੁਲ, ਤੁਸੀਂ ਜਿਹੜੇ ਪਿੰਡ ਵਾਲੇ ਬਹੁਤ ਖੁਸ਼ ਨੇ ਔਰ ਨੌਜਵਾਨ ਸਰਪੰਚ ਨੂੰ ਲੈ ਕੇ। ਉਹ ਚਾਹੁੰਦੇ ਵੀ ਕਿ ਵਿਕਾਸ ਹੋਵੇ ਔਰ ਪਿੰਡ ਜਿਹੜਾ ਸਰਪੰਚ ਨੇ ਉਹ ਵੀ ਵਿਕਾਸ ਵਾਸਤੇ ਆਗੇ ਬਹੁਤ ਤਤਪਰ ਨੇ। ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਯਾਰ।
ਕੀ ਠੀਕ ਹੈ?
ਜੋ ਕਰ ਰਹੇ ਹੈ।
ਤੁਸੀਂ ਜੀ ਕੀ ਬੋਲਣਾ ਚਾਹੁੰਦੇ ਹੋ?
ਗੁਰਪ੍ਰੀਤ ਸਿੰਘ ਮੇਰਾ ਨਾਂ ਜੀ।
ਗੁਰਪ੍ਰੀਤ ਸਿੰਘ ਨਾਮ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ?
ਤੁਸੀਂ ਨਸ਼ਿਆਂ ਤੇ ਲਾਇਆ ਪਏ, ਨਸ਼ਿਆਂ ਤੇ ਰੋਕ, ਨਸ਼ਾ ਸਰਕਾਰ ਹੀ ਵਿਕਾਉਂਦੀ ਹੈ ਜੀ। ਜੇ ਸਰਕਾਰ ਚਾਹੇ ਇੱਕ ਸੂਈ ਵੀ ਨਹੀਂ ਲੰਘ ਸਕਦੀ, ਇੱਕ ਸੂਈ ਵੀ ਬਾਰਡਰਾਂ ਦੇ ਉੱਤੋਂ।
ਨਹੀਂ ਨਹੀਂ।
ਇਹਨਾਂ ਦੇ ਬੜੇ ਬੜੇ ਨਿਆਣੇ ਬੜੇ ਬੜੇ ਕਾਲਜਾਂ ਦੇ ਵਿੱਚ ਪੜ੍ਹਦੇ ਆ, ਬੜੇ ਬੜੀਆਂ ਗੱਡੀਆਂ ਦੇ ਵਿੱਚ ਜਾਂਦੇ ਆ। ਜੇ ਸਰਕਾਰ ਚਾਹੇ ਹੋ ਹੀ ਨਹੀਂ ਸਕਦਾ। ਇਹਨਾਂ ਦੇ ਢਿੱਡ ਕਿੱਦਾਂ ਭਰੂਗੇ? ਕਿੱਡੇ ਬੜੇ ਬੜੇ ਅਫਸਰ ਫੜ ਹੁੰਦੇ ਆ। ਮੈਂ ਡਰਾਈਵਰੀ ਕਰਦਾ, ਸਾਊਦੀ ਅਰਬ ਦੇ ਵਿੱਚ ਡਰਾਈਵਰੀ ਕਰਕੇ ਆ, ਸਾਰੇ ਆਲ ਵਰਲਡ ਮੈਂ ਭਾਸ਼ਾ ਵੀ ਜਾਣਦਾ। ਇਹ ਸਰਕਾਰਾਂ ਹੀ ਜੋ ਕੁਛ ਕਰਦੀ। ਬਾਹਰਲੀਆਂ ਬਾਹਰਲੀਆਂ ਕੰਟਰੀਆਂ ਕਿਉਂ ਸਹੀ ਆ?
ਉਹ ਸਰਕਾਰ ਸਕਦਾ ਸਰ,
ਉੱਥੇ ਨੇਮ ਹੈ, ਜਿਹੜਾ ਨੇਮ ਲਾਤਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਉੱਥੇ ਇੱਕ ਲਈ ਨੇਮ ਹੈ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ।
ਕਾਨੂੰਨ ਸਭ ਲਈ ਬਰਾਬਰ ਹੈ।
ਹਾਂ, ਕਾਨੂੰਨ ਬਰਾਬਰ ਹੈ। ਇੱਥੇ ਨਹੀਂ, ਇੱਥੇ ਤਾਂ ਪੈਸਾ ਆ, ਜੇ ਪਰ ਰੁਪਈਏ ਭਰ ਦਿੱਤੇ ਤਾਂ ਠੀਕ ਹੈ, ਬਾਕੀ ਇਹੀ ਤਾਂ ਇਹਦੀ ਮਰਾ ਵੀ।
ਜੀ ਬਿਲਕੁਲ, ਤੁਸੀਂ ਪਿੰਡ ਚ ਰਹਿੰਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੁਛ ਨਹੀਂ ਕਹਿਣਾ ਤੁਸੀਂ? ਕੀ ਪਰੇਸ਼ਾਨੀ ਆਂਦੀ ਹੈ ਪਿੰਡ 'ਚ?
ਆ ਬਿਜਲੀ ਬੋਰਡ ਵਾਲਿਆਂ ਦਾ ਸਾਨੂੰ ਰੋਜ਼ ਤਾਰਾਂ ਪਈਆਂ ਹੁੰਦੀਆਂ ਗਲ ਦੇ ਵਿੱਚ ਪੈਂਦੀਆਂ, ਕੋਈ ਸਾਰ ਨਹੀਂ ਲੈਂਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਕੁਝ ਤਾਂ ਦੋ ਪਰੇਸ਼ਾਨੀ ਕੁਛ ਆਂਦੀ ਹੈ ਕਿ ਸਹੀ ਸਭ ਠੀਕ ਨੇ? ਕੋਈ ਸਮੱਸਿਆ? ਕੋਈ ਸਮੱਸਿਆ ਨਹੀਂ ਹੈ? ਕੁਛ ਨਹੀਂ। ਜੀ ਬਿਲਕੁਲ, ਜਿਹੜੇ ਮਹਿਲਾਵਾਂ ਨੇ ਉਹ ਕੁਝ ਬੋਲਣੇ ਸੇ ਕਤਰਾਉਂਦੇ ਨੇ ਕਿਉਂਕਿ ਕੈਮਰਾ ਕੇ ਸਾਹਮਣੇ ਔਰ ਡਰਦੇ ਨੇ ਕਿ ਕਿਆ ਪਤਾ ਨਹੀਂ ਕਿਆ ਮੂੰਹ ਸਾ ਕੁਝ। ਸਰਪੰਚ ਸਾਹਿਬ, ਔਰ ਆਪਣੀ ਸੋਚ ਕੀ ਹੈ? ਆਪਣਾ ਪਾਈਪਲਾਈਨ ਵਿੱਚ ਕੁਝ ਹੈਗਾ ਕਿ ਆਪਾਂ ਪਿੰਡ ਦਾ ਵਿਕਾਸ ਕਰੀਏ? ਕੁਝ ਹੈਗਾ ਕੋਈ ਤੁਹਾਡੇ ਕੋਲ ਕੋਈ ਰਾਸਤਾ ਪਾਈਪਲਾਈਨ 'ਚ?
ਨਹੀਂ, ਸਾਡੇ ਤਕਰੀਬਨ 99% ਪਾਈਪਲਾਈਨ ਪਈ ਹੋਈ ਆ। ਸਾਡੇ ਸੀਚੇਵਾਲ ਮਾਡਲ ਬਣਿਆ ਹੋਇਆ ਪਿੰਡ ਦੇ ਵਿੱਚ ਆਲਰੇਡੀ।
ਅੱਛਾ,
ਹਾਂਜੀ, ਤੇ ਸਾਡੇ ਅਸੀਂ ਹੋਰ ਸਾਡੇ 2-4 ਪਲਾਨ ਹੈਗੇ ਪਿੰਡ ਦੇ ਲਈ ਬਹੁਤ ਵਧੀਆ ਕਰਨ ਲਈ। ਇੱਕ ਤਾਂ ਸਾਡੇ ਕੋਲ ਗਰਾਊਂਡ ਹੈਗੀ 2 ਖੇਤ ਦੀ, ਉਹਦੇ ਵਿੱਚ ਸਟੇਡੀਅਮ ਹੈ ਨਹੀਂ ਤੇ ਜਿਮ ਹੈ ਨਹੀਂ, ਜਿਹੜੀ ਜ਼ਿਆਦਾ ਜ਼ਰੂਰਤ ਹੈ ਜੀ ਅੱਜ।
ਠੀਕ ਹੈ।
ਤੇ ਦੂਸਰੇ ਆਪਣੇ ਜਗ੍ਹਾ ਸਾਡੇ ਕੋਲ ਜਿੱਦਾਂ ਹੁਣੇ ਦੱਸਿਆ, ਇੱਕ ਆਯੁਸ਼ਮਾਨ ਕਲੀਨਿਕ ਚਾਹੀਦਾ ਜੀ ਤੇ ਇੱਕ ਸਾਨੂੰ ਲਾਇਬ੍ਰੇਰੀ ਚਾਹੀਦੀ ਹੈ ਜੀ, ਕਿਉਂਕਿ ਸਿੱਖਿਆ ਦੀ ਬਹੁਤ ਲੋੜ ਹੈ ਜੀ। ਪਹਿਲਾਂ ਵੀ ਆਪਣੇ ਅਨਪੜ੍ਹਤਾ ਕਰਕੇ ਬਹੁਤ ਨੁਕਸਾਨ ਹੋ ਚੁੱਕਾ ਜੀ। ਹੁਣ ਅਸੀਂ ਚਾਹੁੰਦੇ ਹਾਂ ਵੀ ਪੜ੍ਹਿਆ ਲਿਖਿਆ ਸਮਾਜ ਹੋਵੇ ਤੇ ਤਾਂ ਕਿ ਆਪਣਾ ਵਧੀਆ ਫੈਸਲੇ ਲਏ ਜਾਣ। ਉਹਦੇ ਲਈ ਬਿਹਤਰੀ ਲਈ ਕੰਮ ਆਪਾਂ ਨੂੰ ਕਰਨਾ ਪੈਣਾ ਬਹੁਤ। ਹੁਣ ਸਾਡੇ ਕੋਲ ਪੰਚਾਇਤ ਦੀ ਜਗ੍ਹਾ ਬਹੁਤ ਹੈ ਸਾਡੇ ਕੋਲ ਜੀ, ਉਹਦੇ ਲਈ ਅਸੀਂ ਸੋਚਿਆ ਹੈ ਵੀ ਸਾਡੇ ਕੋਲ ਪਾਰਕ ਹੋਣੀ ਚਾਹੀਦੀ ਬਹੁਤ ਵਧੀਆ ਜੀ। ਤੇ ਇੱਕ ਅਸੀਂ ਸੋਚਦੇ ਹਾਂ ਵੀ ਸਾਡੇ ਕੋਲ ਜਿੰਨੀਆਂ ਵੀ ਗਰਾਊਂਡ ਸਾਡੇ ਕੋਲ ਬਹੁਤ ਵੱਡੀ ਚੌੜੀ ਆ, ਉਹਦੇ ਵਿੱਚ ਵੱਖ ਵੱਖ ਗੇਮਾਂ ਦੀਆਂ ਗਰਾਊਂਡਾਂ ਹੋਣੀਆਂ ਚਾਹੀਦੀਆਂ, ਤਾਂ ਕਿ ਜਿਹਦੇ ਵਿੱਚ ਵੀ ਬੱਚੇ ਦਾ ਇੰਟਰਸਟ ਹੈ ਉਹ ਗੇਮ ਬੱਚਾ ਕਰ ਸਕਦਾ।
ਜੇ ਲੋਕਲ ਐਮਐਲਏ ਕੋਈ ਗੱਲਬਾਤ ਹੋਈ ਇਸ ਬਾਰੇ ਵਿੱਚ ਤੁਹਾਡੇ ਨਾਲ?
ਹਾਂਜੀ, ਲੋਕਲ ਐਮਐਲਏ ਨਾਲ ਹੋਈ ਆ ਗੱਲ ਜੀ, ਅਸੀਂ ਆਪਣੀ ਪ੍ਰਪੋਜ਼ਲ ਦਿੱਤੀ ਆ ਉਹਨਾਂ ਨੂੰ ਤੇ ਅਸੀਂ ਉਹਨਾਂ ਤੋਂ ਵੀ ਆਸ ਕਰਦੇ ਹਾਂ ਕਿ ਸਾਡੀ ਮਦਦ ਕਰੂਗੇ ਜਲਦੀ ਤੋਂ ਜਲਦੀ।
ਕੋਈ ਇਸ ਏਰੀਏ 'ਚ ਫੈਕਟਰੀ ਨਹੀਂ ਹੈ। ਨਵਾਂਸ਼ਹਿਰ ਜ਼ਿਲ੍ਹੇ 'ਚ ਖਾਸ ਕੋਈ ਫੈਕਟਰੀ ਨਹੀਂ ਹੈ। ਲੋਕ ਬੇਰੋਜ਼ਗਾਰ ਬਹੁਤ ਨੇ, ਚਾਹੇ ਮਹਿਲਾਵਾਂ ਨੇ ਚਾਹੇ ਨੌਜਵਾਨ ਨੇ, ਬਹੁਤ ਬੇਰੋਜ਼ਗਾਰ ਨੇ। तो उसके लिए ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੁਝ ਕਰੋਗੇ उसके लिए? ਐਮਐਲਏ ਸਾਹਿਬ ਗੱਲ ਕਰਕੇ ਤਿੰਨ ਚਾਰ ਪਿੰਡ ਨੇ, ਕੁਝ ਲੇਡੀਜ਼ ਵਾਸਤੇ ਕੋਈ ਖਾਸ ਕੰਮ ਹੋ ਜਾਵੇ ਹਾਂ ਪਿੰਡ 'ਚ।
ਲੇਡੀਜ਼ ਵਾਸਤੇ ਸਰ ਸਰਕਾਰ ਨੇ ਗਰੁੱਪ ਚਲਾਏ ਹੋਏ ਆ, ਗੱਲ ਸੈਲਫ ਗਰੁੱਪ ਚਲਾਏ ਹੋਏ ਆ, ਉਹਦੇ ਲਈ ਬਸ ਸਾਨੂੰ ਅਵੇਅਰਨੈਸ ਦੀ ਜ਼ਰੂਰਤ ਹੈ ਜੀ, ਕਿਉਂਕਿ ਹੁਣ ਸਾਡੇ ਬਹੁਤ ਪਿੰਡਾਂ ਦੇ ਵਿੱਚ ਇੱਦਾਂ ਜਿੱਥੇ ਉਹ ਚੀਜ਼ ਹਜੇ ਤੱਕ ਪਹੁੰਚੀ ਨਹੀਂ ਜੀ।
ਸੈਲਫ ਗਰੁੱਪ ਜਿਹੜਾ ਹੁੰਦਾ ਹੈ।
ਜਦ ਪਹੁੰਚੂਗੀ ਤਾਂ ਲੇਡੀਜ਼ ਨੂੰ ਵੀ ਰੁਜ਼ਗਾਰ ਮਿਲੂਗਾ ਜੀ, ਰੁਜ਼ਗਾਰ ਦੇ ਨਾਲ ਸਾਰਾ ਕੁਛ ਹੱਲ ਹੋ ਜਾਂਦਾ ਜੀ। ਹੁਣ ਇੱਕ ਹੋਰ ਸਰਕਾਰ ਨੇ ਬਣਾਇਆ ਸੀਗਾ ਜੀ, ਯੂਥ ਕਲੱਬ ਬਣਾਇਆ ਜੀ, ਉਹਦੇ ਵਿੱਚ ਉਹਨੇ ਅਵੇਅਰ ਕੀਤਾ ਵੀ ਤੁਸੀਂ ਆਪਣੇ ਵੀ ਜਿਹੜਾ ਵੀ ਬੰਦੇ ਦੇ ਵਿੱਚ ਟੈਲੈਂਟ ਹੈਗਾ, ਜਿਵੇਂ ਕੋਈ ਲੇਡੀ ਆ ਜੀ, ਕੋਈ ਅਚਾਰ ਬਣਾ ਸਕਦੀ ਜਾਂ ਕੋਈ ਹੋਰ ਚੀਜ਼ ਬਣਾ ਸਕਦੇ ਆ, ਸੈਲਫ ਗਰੁੱਪ ਵਾਂਗੂ ਉਹਨੂੰ ਤੁਸੀਂ ਮਤਲਬ ਕੋਈ ਬੰਦਾ ਹੋਰ ਆਪਣੇ ਨੌਜਵਾਨ ਜਾਂ ਕੋਈ ਯੂਟਿਊਬਰ ਹੈਗਾ ਜਾਂ ਇਨਫਲੂਐਂਸਰ ਬਣਨਾ ਚਾਹੁੰਦਾ ਆ, ਉਹਦੀ ਵੀਡੀਓ ਬਣਾ ਕੇ ਪਾਵੇ ਤਾਂ ਕਿ ਉਹ ਸਾਰੇ ਦੁਨੀਆ ਦੇ ਵਿੱਚ ਉਹਦਾ ਪਤਾ ਲੱਗੇ ਵੀ ਆਹ ਚੀਜ਼ ਤੋਂ ਹੋ ਸਕਦਾ, ਤਾਂ ਉੱਥੋਂ ਉਹਦਾ ਰੁਜ਼ਗਾਰ ਚੱਲ ਸਕਦਾ ਜੀ।
ਸੈਲਫ ਗਰੁੱਪ ਹੋ ਗਿਆ।
ਅਸਲ 'ਚ ਸਾਨੂੰ ਆਪਣੇ ਲਈ ਪਹਿਲਾਂ ਪਿੰਡ ਪੱਧਰ 'ਤੇ ਹੀ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ ਜੀ, ਫਿਰ ਆਪਾਂ ਅੱਗੇ ਸੋਚ ਸਕਦੇ। ਤਾਂ ਮੇਰੇ ਹਿਸਾਬ ਨਾਲ ਤਾਂ ਪਹਿਲਾਂ ਆਪਾਂ ਨੂੰ ਪਿੰਡ 'ਤੇ ਹੀ ਜ਼ੋਰ ਦੇਣਾ ਚਾਹੀਦਾ ਜੀ, ਇਕੱਠੇ ਹੋ ਕੇ। ਜਿੱਦਾਂ ਹੁਣ ਆਪਣੇ
ਨਹੀਂ, ਮੈਂ ਪਿੰਡ ਲਈ ਪੁੱਛ ਰਿਹਾ ਕਿ ਪਿੰਡ ਲਈ ਸੈਲਫ ਗਰੁੱਪ ਤੁਸੀਂ ਸ਼ੁਰੂ ਕਰੋਗੇ ਜਾਂ ਡੀਡੀਪੀਓ ਏਡੀਸੀ ਨੂੰ ਮਿਲ ਕੇ ਇਸ ਬਾਰੇ में?
ਨਹੀਂ, ਅਸੀਂ ਕਰਾਂਗੇ ਜੀ, ਕਰਾਂਗੇ। ਉਹਨੇ ਸਾਨੂੰ ਇੱਕ ਦੋ ਮੀਟਿੰਗਾਂ ਹੋਈਆਂ ਹੁਣ ਜੀ, ਉਹਨੇ ਸਾਨੂੰ ਅਵੇਅਰ ਕਰਾਇਆ ਇਸ ਚੀਜ਼ ਬਾਰੇ, ਪਹਿਲਾਂ ਸਾਨੂੰ ਵੀ ਨਹੀਂ ਪਤਾ ਸੀ। ਤੇ ਹੁਣ ਅਸੀਂ ਪਿੰਡ ਦੇ ਵਿੱਚ ਕੈਂਪ ਲਵਾਵਾਂਗੇ ਤਾਂ ਕਿ ਲੇਡੀਜ਼ ਨੂੰ ਵੀ ਜਾਣਕਾਰੀ ਹੋਵੇ ਇਸ ਚੀਜ਼ ਬਾਰੇ ਵੀ ਕੀ ਗਰੁੱਪ ਆ, ਕਿੱਦਾਂ ਹੈਗਾ ਜੀ, ਤਾਂ ਉਹ ਤੋਂ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਣ ਜੀ।
ਜੇ ਸਰਕਾਰ ਦਾ ਸ਼ੁਰੂ ਕੀਤਾ ਗਿਆ ਯੁੱਧ ਨਸ਼ੇ ਵਿਰੁੱਧ, ਉਸ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦਾ ਮੁਹਿੰਮ ਤੁਹਾਨੂੰ ਲੱਗ ਰਿਹਾ ਹੈ?
ਉਹ ਬਹੁਤ ਬੜੀ ਵਧੀਆ ਮੁਹਿੰਮ ਹੈ ਜੀ। ਉਹਦੇ ਨਾਲ ਚਲੋ ਆਪਾਂ 100% ਤਾਂ ਨਹੀਂ, 80-90% ਨਸ਼ਾ ਬੰਦ ਹੋ ਗਿਆ ਜੀ। ਤੇ ਅਸੀਂ ਵੀ ਉਹਦੇ ਵਿੱਚ, ਹਾਂਜੀ, ਠੱਲ ਪੈ ਗਈ।
ਠੱਲ ਪੈਗੀ।
ਤੇ ਅਸੀਂ ਪੰਚਾਇਤ ਵੱਲੋਂ ਵੀ ਤੇ ਪਿੰਡ ਵੱਲੋਂ ਵੀ ਅਸੀਂ ਸਰਕਾਰ ਦਾ ਪੂਰਾ ਸਹਿਯੋਗ ਦੇਵਾਂਗੇ ਇਸ ਮੁਹਿੰਮ ਦੇ ਵਿੱਚ, ਕਿਉਂਕਿ ਨਸ਼ਾ ਹੀ ਨੌਜਵਾਨ ਪੀੜ੍ਹੀ ਨੂੰ ਖਤਮ ਕਰੀ ਜਾਂਦਾ ਜੀ, ਸਾਡੀ ਸੋਚ ਨੂੰ ਖਤਮ ਕਰੀ ਜਾਂਦਾ, ਸਾਰਾ ਸਾਡੀ ਦਲੇਰੀ ਖਤਮ ਹੋਈ ਜਾਂਦੀ ਹੈ ਜੀ। ਹੁਣ ਆਪਾਂ ਯੋਧਿਆਂ ਸੂਰਬੀਰਾਂ ਦੀ ਧਰਤੀ ਪੰਜਾਬ, ਇੱਥੇ ਦੇ ਬੱਚਿਆਂ ਨਸ਼ੇ ਨਾਲ ਹੀ ਸਾਰੇ ਕੰਮ ਖਤਮ ਹੋ ਗਏ ਜੀ। ਹਾਂਜੀ, ਉਹਦੇ ਨਾਲ ਹੀ ਅਸੀਂ ਹੁਣ 20-25 ਸਾਲ ਪਿੱਛੇ ਚੱਲਦੇ ਪਏ ਹਾਂ।
ਜੀ ਬਿਲਕੁਲ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬਜ਼ੁਰਗ?
ਮੈਂ ਠੀਕ ਨਹੀਂ ਕੋ।
ਅੱਛਾ, ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖੋ, ਕੁਝ ਬਾਤ ਕਰਨਾ ਚਾਹੁੰਦੇ? ਅੱਛਾ, ਤੁਸੀਂ ਬੋਲੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਛਾ ਅੱਛਾ ਜੀ।
ਤੁਸੀਂ ਕਹਿ ਲਓ, ਕੁਝ ਕਹਿਣਾ ਪੜਨਾ ਹੈ। ਬੋਲੋ, ਕਿ ਨਾਮ ਕੀ ਆਪਣਾ?
ਪਹਿਲਾਂ ਤਾਂ ਤੁਹਾਡਾ ਸ਼ਿੰਗਾਰਾ ਰਾਮ ਜੀ, ਬਿਜਲੀ ਬੋਰਡ ਤੋਂ।
ਹਾਂ, ਇਸੇ ਪਿੰਡ ਜੀ। ਹਾਂ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਹਾਂਜੀ ਉੱਠ ਕੇ ਜਾਂ ਬੈਠੇ ਹੀ ਠੀਕ ਆ, ਇਹਦੇ 'ਚ ਕਿਹੜੀ ਗੱਲ ਹੋ।
ਥੋੜੀ ਬੈਠੇ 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 ਬੈਠੇ।
ਇਹਦੇ ਜਿਹੜਾ ਪਿੰਡ ਦਾ ਵਿਕਾਸ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਜੀ।
ਅੱਛਾ।
ਮੈਂ ਰਸਤੇ ਜਿਹੜੇ ਸੀਗੇ ਬਹੁਤ ਵਧੀਆ ਬਣ ਰਹੇ ਆ ਤੇ ਕੋਈ ਦਿੱਕਤ ਨਹੀਂ ਹੈਗੀ, ਤੇ ਗਾਂਹ ਵੀ ਇਹ ਬਣਾ ਰਹੇ ਆ। ਔਰ ਉਹ ਜਿਹੜਾ ਰਸਤਾ ਸਾਡਾ ਖਰਾਬ ਸੀ, ਬਹੁਤ ਵਧੀਆ ਇਹਨੇ ਬਣਾ ਤਾ।
ਹਾਂ, ਉਹ ਬਲੋਕ ਹੋਏ ਦੇਖੇ।
ਹਾਂਜੀ, ਰੋਡ ਤੱਕ ਬਣਾਤਾ ਜੀ, ਬਹੁਤ ਵਧੀਆ ਬਣਾਤਾ ਜੀ।
ਹਾਂਜੀ, ਬਲੋਕ ਦੇਖੇ ਦੇਖੇ।
ਬਾਕੀ ਸਾਡੀ ਇੱਕ ਮੰਗ ਆ ਜੀ, ਸਾਡੇ ਜਿਹੜੇ ਡਿਊ ਰਹਿੰਦੇ ਆ ਮਹਿਕਮੇ ਵੱਲੋਂ, ਤੇ ਉਹ ਸਾਨੂੰ ਮਿਲ ਨਹੀਂ ਰਹੇ, ਸਾਡਾ ਹੀ ਪੈਸਾ ਉਹ ਸਾਨੂੰ ਦੇ ਨਹੀਂ ਰਹੇ।
ਦੱਸੋ। ਅੱਛਾ ਜੀ, ਕਾਰਨ?
ਇਹਦਾ ਸਿਕਸ ਪੇ ਕਮਿਸ਼ਨ ਉਹ ਨਹੀਂ ਸਾਡਾ ਲਾਗੂ ਕੀਤਾ। ਸਾਡਾ 5.5 ਸਾਲ ਦਾ ਬਕਾਇਆ ਪਿਆ ਜੀ ਡੀਏ ਦਾ, ਉਹ ਸਾਡਾ।
ਉਥੋਂ ਤੁਹਾਨੂੰ ਸਰਕਾਰ ਕੋਲ ਜਾਣਾ ਪੈਣਾ ਜੀ। ਮੈਂ ਸਰਕਾਰ ਕੋਲ ਉਹ ਡੀਐਸ ਪੇ 6 ਕਮਿਸ਼ਨ। ਤੁਸੀਂ ਬੋਲੋਗੇ? ਹਾਂ, ਦੱਸੋ ਇੱਕ ਵਾਰ। ਬੈਠੋ ਬੈਠੋ ਬੈਠੋ।
ਨਹੀਂ ਨਹੀਂ, ਮੈਂ
ਨਹੀਂ ਨਹੀਂ, ਬੈਠਾ ਨਹੀਂ। ਉਹ ਚਲੋ ਚਲੋ, ਬੋਲੋ। ਨਹੀਂ ਭਾਈ, ਫੜ ਨਹੀਂ, ਫੜ ਨਹੀਂ, ਖਰਾਬ ਹੋ ਜਾਏ, ਖਰਾਬ ਹੋ ਜਾਣਾ, ਖਰਾਬ ਹੋ ਜਾਏ ਸਰ, ਖਰਾਬ ਹੋ ਜਾਣਾ।
ਅੱਛਾ, ਕੋਈ ਨਹੀਂ, ਛੱਡ।
ਇਹ ਨਹੀਂ ਖਰਾਬ, ਤੁਸੀਂ ਬੋਲ, ਤੁਸੀਂ ਬੋਲੋ, ਮੈਂ ਫੜਦਾ, ਬੋਲੋ।
ਮਾਨਯੋਗ ਮੀਡੀਆ
ਤੁਸੀਂ ਦੱਸੋ ਕਿਆ?
ਪੱਤਰਕਾਰ ਸਾਹਿਬ ਤੇ ਸਾਡੇ ਸਰਪੰਚ ਸਾਹਿਬ ਤੇ ਪ੍ਰਭਜੀਤ ਸਿੰਘ ਜੀ, ਸਾਨੂੰ ਬੜੀ ਖੁਸ਼ੀ ਆ ਵੀ ਤੁਸੀਂ ਜਾਣੀ ਕਿ ਗੈਦਰਿੰਗ ਕੀਤੀ ਆ ਪਿੰਡ ਦੇ ਵਿਕਾਸ ਵਾਸਤੇ, ਪਿੰਡ ਦੇ ਭਲੇ ਵਾਸਤੇ। ਪਹਿਲਾਂ ਤਾਂ ਜਾਣੀ ਕਿ ਆਪਾਂ ਜਦੋਂ ਅੱਡੇ 'ਚ ਉਤਰੀਦਾ, ਕੋਈ ਬੱਚਾ ਕੋਈ ਕੁਛ ਵੀ ਆ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਨਾ ਕੋਈ ਲਾਈਟ ਦਾ। ਹਾਂਜੀ, ਤੇ ਉੱਥੇ ਜਿਹੜੀਆਂ ਲੋਧੀਪੁਰ ਨੂੰ ਕੋਈ ਸਾਧਨ ਨਹੀਂ ਆ ਜਾਣ ਦਾ, ਨਿਆਣੇ ਜਾਣੀ ਕਿ ਤੁਰ ਤੁਰ ਕੇ ਜਾਂਦੇ, ਭਾਵੇਂ ਬਾਟੇ ਲੁੱਟ ਲਵੇ, ਬਾਕੀ ਲੁੱਟ ਵੀ ਹੁੰਦੇ ਆ।
ਲੁੱਟ ਵੀ ਹੋਈ।
ਤੇ ਅਸੀਂ ਤਾਂ ਸਰਕਾਰ ਕੋਲ ਮੰਗ ਕਰਦੇ ਵੀ ਉਧਰ ਵੀ ਬੱਚੇ ਆ, ਇਨਸਾਨ ਆ, ਉਹਨਾਂ ਵਾਸਤੇ ਵੀ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਟਰਾਂਸਪੋਰਟੇਸ਼ਨ ਦਾ, ਠੀਕ ਨਹੀਂ।
ਹੋਣਾ ਚਾਹੀਦਾ।
ਬਾਕੀ ਆ ਜਿਹੜੀ ਮਗਰ ਸਾਲੋਂ ਤੋਂ ਕਮਾਮ ਤੋਂ ਆ ਰਹੀ ਸੜਕ, ਇਹਦੇ ਨਾਲ ਘਟਾਰੂ ਦੇ ਨਾਲ ਜੋੜੀ ਜਾਵੇ ਪੁਲ ਦੇ ਨਾਲ। ਪਹਿਲਾਂ ਵੀ ਮੈਂ ਹੇੜੀਆਂ ਸਕੂਲ ਦੇ ਵਿੱਚ ਜਾਂ ਜਿਹੜੀ ਆ ਸਾਡੀ ਸੜਕ ਕਢਾਈ ਹੋਆ ਪਹਿਲੀ, ਉਹ ਜਿਹੜੀ ਆ ਰਹੀ ਹੈ ਹੇੜੀਆਂ ਤੋਂ ਇੱਥੇ ਕਮਾਮ ਨਾਲ, ਠੀਕ ਨਹੀਂ।
ਹਾਂਜੀ ਹਾਂਜੀ
ਪਿੰਡ 'ਚ ਵੀ ਅਸੀਂ ਬੜੇ ਵਿਕਾਸ ਕੀਤੇ, ਕਿਉਂਕਿ ਬੱਚੇ ਜੇ ਸਾਡੇ ਚਿੱਕੜ ਦੇ ਵਿੱਚ ਲਿਬੜ ਕੇ ਜਾਣਾ, ਉਹਨੇ ਪੜ੍ਹਨਾ ਕੀ ਆ, ਠੀਕ ਨਹੀਂ।
ਉਹ ਕੱਚਾ ਹੈ ਜੀ ਰਸਤਾ, ਉਹ ਪੱਕਾ ਕੀਤਾ ਜਾਵੇ, ਸੜਕ ਬਣ।
ਠੀਕ।
ਬਾਕੀ ਜਾਣੀ ਕਿ ਪਿੰਡ ਦਾ ਵਿਕਾਸ ਜਿਹੜਾ ਹੋ ਰਿਹਾ ਵਧੀਆ ਆ। ਹੋਰ ਵੀ ਜਿਹੜੇ ਟੁੱਟੇ ਭੱਜੇ ਕੰਮ ਰਾਹ ਆ, ਉਹਨਾਂ ਨੂੰ ਸਹੀ ਕੀਤਾ ਜਾਵੇ।
ਹਲੇ ਬਹੁਤ ਸਮਾਂ ਹੈ, 4-5 ਸਾਲ ਬਾਕੀ ਹੈ, ਹੋ ਜਾਣਾ ਵਹੀ।
ਨਹੀਂ ਜੀ, ਹਾਲੇ ਤਾਂ ਹੁਣ ਤਾਂ ਟਾਈਮ ਕਿਹੜਾ ਰਹਿ ਗਿਆ, ਹੁਣ ਤਾਂ ਟਾਈਮ ਥੋੜਾ ਰਹਿ ਗਿਆ।
2 ਸਾਲ ਰਹਿ ਗਏ
ਨਹੀਂ ਨਹੀਂ, ਸਰਪੰਚ ਸਾਹਿਬ ਦਾ 5
ਨਹੀਂ,
ਸਾਰੇ।
ਸਾਲ ਹੈ ਨਾ, ਸਰਪੰਚ ਸਾਹਿਬ ਦਾ ਬਹੁਤ ਸਮਾਂ ਹੈ।
ਸਰਪੰਚ ਸਾਹਿਬ ਦਾ ਤਾਂ ਠੀਕ ਹੈ, ਸਰਪੰਚ ਸਾਹਿਬ ਨੂੰ ਗ੍ਰਾਂਟ ਮਿਲੂਗੀ ਤਦੀ ਕਰੂਗੇ। ਬਾਕੀ ਆ ਗਲੀਆਂ ਜਿੰਨੀਆਂ ਵੀ ਪਿੰਡ ਵਿੱਚ ਆ, ਰਾਤ ਬਰਾਤੇ ਕਿਸੇ ਨੂੰ ਐਮਰਜੈਂਸੀ ਜਾਣਾ ਪੈ ਜਾਵੇ, ਕਿਸੇ ਨੇ ਸੱਦਿਆ, ਉੱਥੇ ਕੋਈ ਲਾਈਟ ਨਹੀਂ, ਚਾਹੇ ਕੋਈ ਖੇਡ।
ਉੱਤੇ ਲਾਈਟਾਂ ਲੱਗ ਜਾਣ, ਲਾਈਟਾਂ ਲਾ
ਬਾਕੀ ਆ ਪਿੰਡ ਦੇ ਵਿੱਚ ਰਾਤ ਨੂੰ ਇਕੱਲੇ ਬੰਦੇ ਦਾ ਘੁੰਮਣਾ ਔਖਾ। ਦੂਜਾ ਇੱਕ ਮਿੰਟ ਜੀ ਲਿਆ।
ਹਾਂ ਸਰ, ਹਾਂਜੀ ਹਾਂਜੀ ਹਾਂਜੀ, ਬੋਲੋ।
ਬਾਕੀ ਜਾਣੀ ਕਿ ਇੱਥੇ ਕੁੱਤੇ ਇੰਨੇ ਆ, ਨਿਆਣਾ ਇਕੱਲਾ ਨਹੀਂ ਘੁੰਮ ਸਕਦਾ, ਠੀਕ ਹੈ ਜੀ। ਇਹਨਾਂ ਦਾ ਵੀ ਨੋਟਿਸ ਕਰੋ, ਕਿਉਂਕਿ ਬਹੁਤ ਵਾ ਨਿਆਣੇ ਖੇਲਣਾ ਚਾਹੁੰਦੇ ਆ, ਉਹ ਕੁੱਤਿਆਂ ਨੂੰ ਦੇਖ ਕੇ ਡਰ ਜਾਂਦੇ ਆ,
ਆ ਕੀਤਾ।
ਆਵਾਰਾ ਕੁੱਤੇ ਪਰੇਸ਼ਾਨ ਕਰਦੇ हैं।
ਅਵਾਰਾ ਕੁੱਤੇ ਆ। ਦੂਜਾ ਜਾਣੀ ਕਿ ਜਿਹੜੇ ਵੀ ਹੈਗੇ ਆ ਕੰਮ ਹੋਣੇ ਚਾਹੀਦੇ। ਬਾਕੀ ਇਹ ਜਿਹੜੇ ਆਪਣੇ ਕੁਆੜੀਏ ਆ ਰਹੇ ਆ ਸਰਪੰਚ ਸਾਹਿਬ ਜਾਂ ਕੋਈ ਵੀ ਆ ਰਹੇ ਆ, ਇਹਨਾਂ ਦੀ ਇੱਥੇ ਆਈਡੀ ਲੱਗੀ ਹੋਵੇ, ਪਤਾ ਲੱਗੇ ਵੀ ਇਹ ਚਾਰ ਬੰਦੇ ਆ, ਇੱਥੇ ਕਿਹੜੀ ਫੈਕਟਰੀ ਚੱਲਦੀ, ਜਿਹੜਾ ਤੀਏ ਦਿਨ 10 ਆ ਗਏ, ਕਦੀ ਕੋਈ ਮਿਸਹੈਪਨਿੰਗ ਹੋ ਗਈ, ਅਸੀਂ ਦਰੀ ਵਿਛਾ ਲਵਾਂਗੇ, ਹੋਰ ਤਾਂ ਕੁਛ ਨਹੀਂ ਕਰ ਸਕਦੇ।
ਬਹੁਤ ਵਧੀਆ।
ਕਹਿਣ ਨੂੰ ਤਾਂ ਬਹੁਤ ਕੁਛ ਵਾ, ਬਾਕੀ ਪਤਾ ਕੀ ਹੈ, ਇੱਕ ਟਾਈਮ ਦੀ ਸਾਡਾ ਬਿਜਲੀ, ਅਸੀਂ AW retire ਹੋਣਾ ਸੀ, ਸਾਨੂੰ ਇਹਨਾਂ ਨੇ ਉੱਥੇ ਜਿੱਥੇ ਬੂਟਾ ਲੱਗਿਆ ਉੱਥੇ ਹੀ ਕਰਤਾ ਰਿਟਾਇਰ, ਸਾਨੂੰ ਕੋਈ ਨਾ ਬਕਾਇਆ ਦਿੱਤਾ ਨਾ ਹੋਰ।
ਅੱਛਾ ਜੀ,
ਅਸੀਂ ਕਹਿੰਦੇ ਆ ਵੀ ਮੰਨ ਲਓ ਵੀ ਅਸੀਂ ਵੀ ਬੱਚੇ ਪਾਲਣੇ ਆ, ਉਹ ਆਉਣ ਵਾਲੀ ਪੀੜ੍ਹੀ ਨੂੰ ਵੀ ਪਾਲਣਾ ਹੈ। ਜਦ ਬਾਕੀਆਂ ਨੇ ਡਿਮਾਂਡਾਂ ਪੂਰੀਆਂ ਕਰਦੇ ਤਾਂ ਮਹਿਕਮੇ ਦੀ ਕਿਉਂ ਨਹੀਂ ਕਰਦੇ?
ਤੁਹਾਡਾ ਵੀ ਕਰਨਾ ਚਾਹੀਦਾ।
ਠੀਕ ਨਹੀਂ, ਉਹਨਾਂ ਨੂੰ ਵੀ ਕਰਨਾ ਚਾਹੀਦਾ।
ਸਰਪੰਚ ਸਾਹਿਬ, ਤੁਸੀਂ ਦੱਸੋ ਟਰਾਂਸਪੋਰਟ ਵਾਸਤੇ ਕੀ ਕਰ ਰਹੇ ਹੋ ਤੁਸੀਂ? ਟਰਾਂਸਪੋਰਟ ਵਾਸਤੇ ਕੋਈ ਹੈਗਾ ਇੱਥੇ?
ਟਰਾਂਸਪੋਰਟ ਵਾਸਤੇ ਤਾਂ ਸਰ ਹੁਣ ਜ਼ਿਆਦਾਤਰ ਸਾਰਾ ਕੁਝ ਤਾਂ ਬੰਦ ਹੋ ਗਿਆ ਜੀ, ਹੁਣ ਆਟੋ ਦਾ ਹੀ ਸਾਧਨ ਆ ਮੋਸਟਲੀ ਜ਼ਿਆਦਾ ਚੱਲਦਾ ਜੀ। ਅਸੀਂ ਕਰਾਂਗੇ ਕੋਸ਼ਿਸ਼ ਵੀ ਕੋਈ ਆਟੋ ਸਾਨੂੰ ਮਿਲ ਜਾਵੇ ਜੀ।
ਇੱਕ ਆਵਾਰਾ ਕੁੱਤੇ ਦਾ ਦੱਸ ਰਹੇ ਕਿ ਪਿੰਡਾਂ 'ਚ ਬਹੁਤ ਬੱਚੇ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ।
ਹੈਗੇ ਅਵਾਰਾ ਕੁੱਤੇ ਤਾਂ ਬਹੁਤ ਆ ਜੀ, ਉਹ ਤਾਂ ਹੁਣ ਆਪਾਂ ਕਰਾਂਗੇ ਕਿਸੇ ਸੁਸਾਇਟੀ ਨਾਲ ਗੱਲ ਵੀ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਜਾਂ ਥੋੜਾ ਸ਼ੈਲਟਰ ਦਿੱਤਾ ਜਾਵੇ, ਸ਼ੈਲਟਰ ਹਾਊਸ 'ਚ ਲੈ ਜਾਣ ਜੀ।
ਇੱਕ ਲਾਈਟ ਦੀ ਵਿਵਸਥਾ ਜਿਹੜਾ ਕਹੀਂ ਜਿੱਥੇ ਦੇ ਲਾਈਟ ਦੀ ਵਿਵਸਥਾ ਨਹੀਂ ਹੈ।
ਲਾਈਟਾਂ ਸਰ ਅਸੀਂ ਪ੍ਰਪੋਜ਼ਲ ਪਾਈ ਆ ਜੀ, ਉਹ ਤਾਂ ਜਦੋਂ ਹੁਣ ਸਰਕਾਰ ਵੱਲੋਂ ਲਾਈਟਾਂ ਆਊਗੀਆਂ ਉਹ ਤਾਂ ਲਾਈਟਾਂ ਲੱਗ ਜੂਗੀਆਂ। ਮੋਸਟਲੀ ਤਾਂ ਲਾਈਟਾਂ 80-90% ਹੈਗੀਆਂ ਆ। ਅਸੀਂ ਤਾਂ ਹੋਰ ਇੱਕ ਡਿਮਾਂਡ ਕੀਤੀ ਸੀ ਵੀ ਜਿੱਦਾਂ ਹਰੇਕ ਬੰਦੇ ਨੂੰ, ਕਿਸੇ ਬੰਦੇ ਨੂੰ ਵੀ ਐਮਰਜੈਂਸੀ ਪੈ ਸਕਦੀ ਹਸਪੀਟਲ ਜਾਣ, ਅਸੀਂ ਸਰਕਾਰ ਤੋਂ ਡਿਮਾਂਡ ਕੀਤੀ ਸੀ ਐਂਬੂਲੈਂਸ ਦੀ।
ਹਾਂਜੀ, ਤਾਂ ਕਿ ਐਂਬੂਲੈਂਸ ਹੋਵੇ। ਬਹੁਤ ਬੰਦੇ ਇਦਾਂ ਦੇ ਜਿਹੜੇ ਨਹੀਂ ਗੱਡੀ ਕਰ ਹੀ ਨਹੀਂ ਸਕਦੇ, ਕਿਰਾਏ ਤੇ ਗੱਡੀ ਕਰਕੇ ਤੇ ਬਹੁਤ ਚੀਜ਼ਾਂ ਗਵਾਈਆਂ ਉਹਨੀ ਜੀ, ਕਿਉਂਕਿ ਲੇਟ ਹੋਣ ਦੇ ਨਾਲ ਅਸੀਂ ਉਹ ਹਾਂ ਬਿਲਕੁਲ ਜੀ, ਅਸੀਂ ਉਹਦੇ ਲਈ ਡਿਮਾਂਡ ਪਾਈ ਹੈ ਜੀ ਐਂਬੂਲੈਂਸ ਦੀ।
ਮੌਕੇ ਪਹੁੰਚ ਨਹੀਂ ਪਾਉਂਦੇ ਹੋਣੇ ਸੀ ਨਾ।
ਸਰਕਾਰ ਸਾਡਾ ਸਹਿਯੋਗ ਦੇਊਗੀ, ਨਹੀਂ ਤਾਂ ਅਸੀਂ ਪਿੰਡ ਵੱਲੋਂ ਰਲ ਕੇ NRI ਦੇ ਸਹਿਯੋਗ ਨਾਲ ਇੱਕ ਪਿੰਡ ਲਈ ਐਂਬੂਲੈਂਸ ਜ਼ਰੂਰ ਲੈ ਕੇ ਆਵਾਂਗੇ।
ਜੀ ਬਿਲਕੁਲ, ਸਰਪੰਚ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਆਉਣ ਵਾਲੇ ਦਿਨਾਂ 'ਚ ਇੱਕ ਪਿੰਡ ਵਾਸਤੇ ਐਂਬੂਲੈਂਸ ਦੀ ਜ਼ਰੂਰਤ ਲੋੜ ਹੈ, ਜਿਸ ਕੇ ਲੋਕਾਂ ਨੂੰ ਆਉਣ ਜਾਣ ਵਾਸਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏ। Shailesh Kumar, News State Punjab, Nawanshahr.